ਸਤਿ ਸ਼੍ਰੀ ਅਕਾਲ, ਮੈਂ ਵੀਰਪਾਲ ਕੌਰ, ਤੁਸੀਂ ਵੇਖ ਰਹੇ ਹੋ aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਲਾਈਵ ਪ੍ਰੋਗਰਾਮ ਵਿੱਚ ਵਿਰਸੇ ਤੇ ਕੋਈ ਨਾ ਕੋਈ ਮੁੱਦਾ ਲੈ ਕੇ ਸਟੂਡੀਓ 'ਚ ਹਾਜ਼ਰ ਹੁੰਦੇ ਹਾਂ। ਜੋ ਸਾਡਾ ਅੱਜ ਦਾ ਵਿਸ਼ਾ ਹੈ, ਕਿੰਨੇ ਕੁ ਬਦਲੇ ਰਿਸ਼ਤੇ, ਤਾਂ ਸਾਡੇ ਨਾਲ ਇਸ ਤੇ ਵਿਚਾਰ ਚਰਚਾ ਕਰਨ ਲਈ ਮੌਜੂਦ ਨੇ ਮਾਨਸੂ ਅਟਵਾਲ ਜੀ। ਮਾਨਸੂ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਵੀਰਪਾਲ।
ਜੀ ਮਾਨਸੂ ਜੀ, ਤੁਸੀਂ ਰਿਸ਼ਤਿਆਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ, ਜਿੱਦਾਂ ਅੱਜ ਦਾ ਆਪਣਾ ਵਿਸ਼ਾ ਵੀ ਹੈ ਵੀਰਪਾਲ ਕਿ ਸਮੇਂ ਦੇ ਨਾਲ ਨਾਲ ਕਿੱਦਾਂ ਬਦਲੇ ਰਿਸ਼ਤੇ ਜਾਂ ਕਿਉਂ ਬਦਲਦੇ ਜਾ ਰਹੇ ਨੇ ਰਿਸ਼ਤੇ, ਤਾਂ ਆਪਾਂ ਕਹਿ ਸਕਦੇ ਹਾਂ ਕਿ ਸਮੇਂ ਦੇ ਨਾਲ ਰਿਸ਼ਤਿਆਂ ਨੇ ਵੀ ਆਪਣੇ ਵਿੱਚ ਕੋਈ ਅ, ਇੱਕ ਅੱਧਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਬਦਲਾਵ ਬਦਲਾਵ ਲੈ ਕੇ ਆਏ ਨੇ।
ਜੀ। ਹੂੰ। ਜੀ। ਜੀ।
ਜਿੱਦਾਂ ਆਪਾਂ ਪਹਿਲਾਂ ਵੀ ਆਪਣੇ ਲਾਈਵ ਪ੍ਰੋਗਰਾਮਸ ਦੇ ਜ਼ਰੀਏ ਪਹਿਰਾਵੇ ਤੇ ਹੋ ਗਿਆ, ਖਾਣ ਪੀਣ ਤੇ ਹੋ ਗਿਆ ਤੇ ਪਿੰਡ ਅ, ਪੇਂਡੂ ਕਲਚਰ ਤੇ ਸ਼ਹਿਰੀ ਕਲਚਰ ਦਾ ਆਪਾਂ ਦੱਸਿਆ ਆਪਣੇ ਵਿਸ਼ਿਆਂ ਦੇ ਅ, ਦੌਰਾਨ, ਤਾਂ ਮੈਨੂੰ ਲੱਗਦਾ ਕਿ ਇੱਥੇ ਰਿਸ਼ਤੇ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਬਦਲੇ ਨੇ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਰਿਸ਼ਤਿਆਂ ਦੀ ਇੱਕ ਅਲੱਗ ਪਰਿਭਾਸ਼ਾ ਹੁੰਦੀ ਸੀ, ਪਰ ਅੱਜ ਕੱਲ੍ਹ ਕੀ ਹੈ, ਰਿਸ਼ਤੇ ਹੋਰ ਜਿਹੜਾ ਪਾਸੇ ਚਲੇ ਗਏ ਨੇ।
ਹੂੰ।
ਤੇ ਦੂਸਰੀ ਗੱਲ, ਇੱਕ ਸਭ ਤੋਂ ਮੇਨ ਰਿਸ਼ਤਾ ਜੋ ਮੈਂ ਇੱਥੇ ਡਿਸਕਸ ਕਰਾਂ ਅ, ਕਰਨਾ ਚਾਹਾਂਗੀ, ਉਹ ਹੈ ਆਪਣੇ ਗਵਾਂਢੀਆਂ ਦਾ ਰਿਸ਼ਤਾ।
ਹੂੰ।
ਪੁਰਾਣੇ ਜ਼ਮਾਨੇ ਦੇ ਵਿੱਚ ਦੇਖੋ, ਆਪਾਂ ਆਪਣੇ ਗਵਾਂਢੀ ਨੂੰ ਇੱਕ ਰਿਸ਼ਤਾ ਸਮਝਦੇ ਸੀ, ਗਵਾਂਢ ਜਿਹਨੂੰ ਆਪਾਂ ਕਹਿ ਦਿੰਨੇ ਆ, ਤਾਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਉਹਨਾਂ ਨਾਲ ਸ਼ੇਅਰ ਵੀ ਕਰਦੇ ਸੀ, ਸੁੱਖ ਹੋਵੇ, ਦੁੱਖ ਹੋਵੇ, ਹਾਲਾਂਕਿ ਅੱਜ ਵੀ ਹੁੰਦਾ ਹੀ ਹੈ ਕਈ ਥਾਵਾਂ ਤੇ ਤਾਂ।
ਜੀ।
ਪਰ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਟਾਈਮ ਟੂ ਟਾਈਮ ਲੋਕ ਇੰਨੇ ਜ਼ਿਆਦਾ ਬਿਜ਼ੀ ਹੋ ਚੁੱਕੇ ਨੇ, ਆਪਣੇ ਅ, ਜਿਹੜੇ ਸਾਰੇ ਕੰਮ ਨੇ ਮੋਬਾਈਲ ਫੋਨ ਦੇ ਜ਼ਰੀਏ ਆਪਾਂ ਕਰ ਲੈਂਦੇ ਆ।
ਜੀ।
ਤੇ ਦੂਸਰੀ ਗੱਲ, ਅੱਜ ਕੱਲ੍ਹ ਆਪਾਂ ਨੂੰ ਇਹ ਚੀਜ਼ ਵੀ ਨਹੀਂ ਪਤਾ ਹੁੰਦੀ ਕਿ ਸਾਡੇ ਨਾਲ ਘਰ ਦੇ ਵਿੱਚ ਕੌਣ ਰਹਿ ਰਿਹਾ। ਤਾਂ ਇੱਥੇ ਮੈਨੂੰ ਲੱਗਦਾ ਕਿ ਨੇਬਰਹੁੱਡ ਜਿਹੜਾ ਇੱਕ ਗਵਾਂਢੀਆਂ ਦਾ ਰਿਸ਼ਤਾ ਜੋ ਹੈ, ਇਹ ਵੀ ਸਮੇਂ ਦੇ ਨਾਲ ਫਿੱਕਾ ਪਿਆ ਹੈ।
ਜੀ।
ਜੀ।
ਜਿਵੇਂ ਮਾਨਸੂ ਜੀ, ਪਹਿਲਾਂ ਕਿਹਾ ਜਾਂਦਾ ਸੀ ਕਿ ਘਰ ਕੱਚੇ ਰਿਸ਼ਤੇ ਪੱਕੇ ਹੁੰਦੇ ਸੀ, ਪਰ ਹੁਣ ਜਿੱਥੇ ਘਰ ਪੱਕੇ ਹੋ ਗਏ ਪਰ ਉੱਥੇ ਰਿਸ਼ਤੇ ਕੱਚੇ ਹੋ ਗਏ।
ਬਿਲਕੁਲ ਵੀਰਪਾਲ, ਦੇਖੋ, ਇਹ ਵੀ ਬਹੁਤ ਵਧੀਆ ਗੱਲ ਤੁਸੀਂ ਇੱਥੇ ਕਹੀ ਹੈ।
ਜੀ।
ਪਹਿਲਾਂ ਘਰ ਕੱਚੇ ਹੁੰਦੇ ਸੀ ਪਰ ਰਿਸ਼ਤੇ ਜਿਹੜੇ ਸੀ ਪੱਕੇ ਹੁੰਦੇ ਸੀ, ਪਰ ਅੱਜ ਕੱਲ ਜੇਕਰ ਆਪਾਂ ਸਿਚੁਏਸ਼ਨ ਦੀ ਗੱਲ ਕਰੀਏ ਤਾਂ ਅੱਜ ਕੱਲ ਰਿਸ਼ਤੇ ਇੰਨੇ ਜ਼ਿਆਦਾ ਬਦਲ ਚੁੱਕੇ ਨੇ ਕਿ ਹਾਲਾਂਕਿ ਆਪਾਂ ਵ- ਅ, ਵਧੀਆ ਘਰਾਂ ਦੇ ਵਿੱਚ ਰਹਿੰਦੇ ਆ, ਜੋ ਕਿ ਵਧੀਆ ਪੱਥਰ ਦੇ ਬਣੇ ਹੁੰਦੇ ਨੇ, ਮਹਿਲਾਂ ਵਰਗੇ ਘਰ ਨੇ, ਪਰ ਉਹੀ ਗੱਲ ਹੈ ਕਿ ਦਿਲਾਂ ਦੇ ਵਿੱਚ ਖਟਾਸ ਜਿਹੜੀ ਹੈ ਰਿਸ਼ਤਿਆਂ ਨੂੰ ਲੈ ਕੇ ਉਹ ਨਜ਼ਰ ਆਉਂਦੀ ਹੈ।
ਜੀ।
ਤਾਂ ਜੇਕਰ ਇੱਥੇ ਮੈਂ ਗੱਲ ਕਰਾਂ ਕਿ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਈਆਂ ਨੇ ਸਮੇਂ ਦੇ ਨਾਲ ਨਾਲ, ਰਿਸ਼ਤੇ ਜਿਹੜੇ ਨੇ ਆਪਾਂ ਕਹਿ ਸਕਦੇ ਹਾਂ ਬਦਲੇ ਨੇ। ਅੱਜ ਕੱਲ ਕੀ, ਪਹਿਲਾਂ ਕੀ ਹੁੰਦਾ ਸੀ ਕਿ ਜੇਕਰ ਇੱਕ ਕੁੜੀ ਹੈ ਤਾਂ ਉਸਦਾ ਜਿਹੜਾ ਇੱਕ ਰਿਸ਼ਤਾ, ਹਾਲਾਂਕਿ ਉਸਦਾ ਇੱਕ ਉਹ ਇੱਕ ਭੈਣ ਹੈ, ਇੱਕ ਮਾਂ ਹੈ, ਇੱਕ ਅਹ, ਕਹਿ ਸਕਦੇ ਹਾਂ ਧੀ ਹੈ, ਪਰ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਆਪਾਂ ਪ੍ਰੈਫਰੈਂਸ ਦਿੰਦੇ ਹਾਂ ਦੋਸਤਾਂ ਨੂੰ।
ਜੀ। ਹੂੰ।
ਘਰ ਦੇ ਮੈਂਬਰ ਆਪਣੇ ਨਾਲ ਕਿੱਦਾਂ ਰਹਿੰਦੇ ਨੇ, ਆਪ ਆਪਣਾ ਇਸ ਚੀਜ਼ ਵੱਲ ਧਿਆਨ ਹੀ ਨਹੀਂ ਹੁੰਦਾ।
ਜੀ।
ਤਾਂ ਆਪਾਂ ਸੋਚਦੇ ਹਾਂ ਕਿ ਸਾਡੇ ਕੋਲ ਸਾਡਾ ਕੋਈ ਸਪੈਸੀਫਿਕ ਦੋਸਤ ਹੋਣਾ ਚਾਹੀਦਾ ਹੈ ਜਾਂ ਫਿਰ ਫਰੈਂਡਸ ਹੋਣੇ ਚਾਹੀਦੇ ਨੇ, ਜਿਨ੍ਹਾਂ ਨਾਲ ਆਪਾਂ ਆਪਣੀ ਦਿਲ ਦੀਆਂ ਜਿਹੜੀ ਗੱਲਾਂ ਨੇ ਉਹ ਸਾਂਝੀਆਂ ਕਰ ਸਕੀਏ।
ਹੂੰ। ਜੀ।
ਪਰ ਦੇਖੋ, ਇੱਕ ਮੈਨੂੰ ਲੱਗਦਾ ਰਿਸ਼ਤਿਆਂ ਦੇ ਵਿੱਚ ਬਦਲਾਵ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਆਪਾਂ ਕਹਿ ਸਕਦੇ ਹਾਂ, ਉਹ ਹੈ ਮੋਬਾਇਲ ਫੋਨ।
ਜੀ। ਹੂੰ।
ਕਿਉਂਕਿ ਪਹਿਲਾਂ ਕੀ ਸੀ, ਮੋਬਾਇਲ ਫੋਨ ਨਹੀਂ ਸੀ, ਆਪਸ ਦੇ ਵਿੱਚ ਹੀ ਸਾਰੇ ਇੱਕ ਦੂਜੇ ਨਾਲ ਗੱਲ ਕਰਦੇ ਸੀ, ਤਾਂ ਉਸ ਉਸ ਦੇ ਨਾਲ ਕੀ ਸੀ ਕਿ ਰਿਸ਼ਤੇ ਜਿਹੜੇ ਨੇ ਉਹ ਮਜ਼ਬੂਤ ਬਣੇ ਹੁੰਦੇ ਸੀਗੇ।
ਜੀ। ਹੂੰ।
ਪਰ ਅੱਜ ਕੱਲ੍ਹ ਕੀ ਹੈ, ਮੋਬਾਇਲ ਫੋਨ ਆਪਣੇ ਕੋਲ ਆ ਚੁੱਕੇ ਨੇ, ਆਪਾਂ ਮੋਬਾਇਲ ਫੋਨ 'ਚ ਵਿਅਸਤ ਹੋ ਚੁੱਕੇ ਹਾਂ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਐਪ ਨੇਗੇ ਉਹ ਆ ਚੁੱਕੇ ਨੇ, ਤਾਂ ਇਹਨਾਂ ਐਪ ਦੇ ਜ਼ਰੀਏ ਆਪਾਂ ਇੱਕ ਆਪਣੀ ਆਪਣੀ ਹੀ ਦੁਨੀਆ ਆਪਾਂ ਨੇ ਬਣਾ ਲਈ ਹੈ।
ਜੀ। ਹੂੰ।
ਤਾਂ ਆਪਾਂ ਸਿਰਫ, ਅੱਜ ਕੱਲ੍ਹ ਲੋਕਾਂ ਦਾ ਕੀ ਕਹਿਣਾ ਹੁੰਦਾ ਕਿ ਮੈਂ ਆਪਣੇ ਆਪ ਦੇ ਵਿੱਚ ਬਹੁਤ ਖੁਸ਼ ਹਾਂ।
ਜੀ।
ਤਾਂ ਇਹ ਚੀਜ਼ ਹੈ ਕਿ ਜੇਕਰ ਇੱਕ ਇਨਸਾਨ ਦੇ ਕੋਲ ਅੱਜ ਦੇ ਸਮੇਂ ਮੋਬਾਇਲ ਫੋਨ ਹੈ, ਤਾਂ ਉਸਨੂੰ ਆਲੇ ਦੁਆਲੇ ਦਾ ਕੁਛ ਨਹੀਂ ਪਤਾ ਹੋਏਗਾ ਕਿ ਸਾਹਮਣੇ ਵਾਲਾ ਕੀ ਕਰ ਰਿਹਾ ਹੈ, ਇੱਧਰ ਕੀ ਕਰ ਰਿਹਾ, ਉੱਧਰ ਕੀ ਕਰ ਰਿਹਾ।
ਹੂੰ। ਨਹੀਂ। ਜੀ।
ਘਰਾਂ ਦੇ ਵਿੱਚ ਵੀ ਦੇਖੋ ਕਮਿਊਨੀਕੇਸ਼ਨ ਜਿਹੜਾ ਹੈ ਉਹ ਘਟਿਆ ਹੈ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਕੋਈ ਇੱਕ ਗੱਲ ਚੱਲ ਪਈ ਤਾਂ ਉਸਦੇ ਉਸਦੇ ਲਈ ਸਾਰੇ ਆਪਣੇ ਵਿਚਾਰ ਦਿੰਦੇ ਸੀ।
ਹੂੰ। ਜੀ।
ਜੇਕਰ ਕੋਈ ਪੁਰਾਤਨ ਗੱਲ ਛਿੜ ਗਈ, ਕੋਈ ਪੁਰਾਣੀ ਗੱਲ ਛੇੜ ਲਈ ਕਿਸੇ ਬਜ਼ੁਰਗ ਨੇ, ਤਾਂ ਸਾਰੇ ਉਸਨੂੰ ਬੜੇ ਚਾਅ ਨਾਲ ਸੁਣਦੇ ਸੀ ਕਿ ਅੱਛਾ, ਕਿ ਉਸ ਸਮੇਂ 'ਚ ਐਸਾ ਕੁਛ ਹੁੰਦਾ ਸੀ।
ਹੂੰ। ਜੀ। ਹੂੰ।
ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਆਪਣੇ ਸਭ ਕੋਲ ਅੱਛੇ ਫੋਨ ਨੇ, ਸਮਾਰਟਫੋਨ ਆ ਚੁੱਕੇ ਨੇ, ਤਾਂ ਮੈਨੂੰ ਲੱਗਦਾ ਇੱਥੇ ਰਿਸ਼ਤੇ ਫਿੱਕੇ ਪਏ ਨੇ।
ਹੂੰ।
ਕਿਉਂਕਿ ਅੱਜ ਕੱਲ੍ਹ ਕੀ ਹੈ, ਜੇਕਰ ਕੋਈ ਆਪਾਂ ਨੂੰ ਆਪਣੀ ਗੱਲ ਸੁਣਾਉਂਦਾ ਹੈ ਤਾਂ ਆਪਾਂ ਨੂੰ ਲੱਗਦਾ ਕਿ ਯਾਰ ਬੋਰ ਕਰ ਰਿਹਾ ਜਾਂ ਬੋਰ ਕਰ ਰਹੀ ਹੈ।
ਜੀ। ਹੂੰ।
ਤਾਂ ਇੱਥੇ ਮੈਨੂੰ ਲੱਗਦਾ ਹੈ ਕਿ ਦੇਖੋ, ਮੋਬਾਇਲ ਫੋਨਸ ਨੇ ਸਾਰੀ ਜਗ੍ਹਾ ਲੈ ਲਈ। ਅੱਜ ਕੱਲ੍ਹ ਆਪਾਂ ਸਿਰਫ ਆਪਣਾ ਮੋਬਾਇਲ ਫੋਨ ਚੱਕਦੇ ਹਾਂ, ਸਕਰੋਲਿੰਗ ਕਰਦੇ ਹਾਂ, ਅਲੱਗ-ਅਲੱਗ ਐਪਸ, ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਅਲੱਗ-ਅਲੱਗ ਐਪਸ ਆ ਚੁੱਕੀਆਂ ਨੇ ਜਿਨ੍ਹਾਂ ਦੇ ਉੱਤੇ ਆਪਾਂ ਰੀਲਸ ਬਣਾਉਂਦੇ ਹਾਂ, ਇੱਕ ਆਪਣੀ ਹੀ ਦੁਨੀਆ ਦੇ ਵਿੱਚ ਖੋਏ ਰਹਿੰਦੇ ਹਾਂ।
ਹੂੰ। ਜੀ। ਹੂੰ।
ਦੂਜਿਆਂ ਦਾ ਆਪਾਂ ਸਟੇਟਸ ਜ਼ਰੂਰ ਦੇਖਦੇ ਹਾਂ, ਸਟੋਰੀਜ਼ ਜ਼ਰੂਰ ਦੇਖਦੇ ਹਾਂ ਕਿ ਸਾਹਮਣੇ ਵਾਲਾ ਕੀ ਕਰ ਰਿਹਾ, ਪਰ ਮੈਨੂੰ ਲੱਗਦਾ ਹੈ ਸਪੈਸੀਫਿਕ ਇਹ ਚੀਜ਼ ਜਿਹੜੀ ਹੈ ਆਪਣੇ ਸਮਾਜ ਦੇ ਲਈ ਬਹੁਤ ਬੁਰੀ ਹੁੰਦੀ ਜਾ ਰਹੀ ਹੈ।
ਜੀ।
ਕਿਉਂ? ਕਿਉਂਕਿ ਦੇਖੋ, ਰਿਸ਼ਤੇ ਜਿਹੜੇ ਨੇ ਇੰਨੇ ਜ਼ਿਆਦਾ ਨਾਜ਼ੁਕ ਹੁੰਦੇ ਨੇ ਕਿ ਜੇਕਰ ਇੱਕ ਵਾਰ ਟੁੱਟ ਜਾਣ ਤਾਂ ਇਹਨਾਂ ਨੂੰ ਦੁਬਾਰਾ ਜੋੜਨਾ ਔਖਾ ਹੋ ਜਾਂਦਾ।
ਹੂੰ।
ਤਾਂ ਇੱਥੇ ਮੈਨੂੰ ਲੱਗਦਾ ਹੈ ਕਿ ਜੇਕਰ ਆਪਾਂ ਮੋਬਾਇਲ ਫੋਨ ਨੂੰ ਸਾਈਡ ਰੱਖ ਕੇ ਰਿਸ਼ਤਿਆਂ ਦੇ ਵੱਲ ਧਿਆਨ ਦੇਈਏ, ਕਿਉਂਕਿ ਚਲੋ ਠੀਕ ਹੈ, ਅੱਜ ਕੱਲ੍ਹ ਬਹੁਤ ਸਾਰਾ ਕੰਮ ਆਪਾਂ ਮੋਬਾਇਲ ਤੋਂ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਨੇ ਜੋ ਆਪਾਂ ਮੋਬਾਇਲ ਤੋਂ ਕਰਦੇ ਹਾਂ, ਬਟ ਕੀ ਹੈ ਕਿ ਦੇਖੋ, ਜੇਕਰ ਆਪਾਂ ਘਰ ਦੇ ਵਿੱਚ ਇੱਕ ਵਾਰ ਐਂਟਰ ਹੋ ਗਏ ਤਾਂ ਮੈਨੂੰ ਲੱਗਦਾ ਉਸ ਪਾਸੇ ਫਿਰ ਮੋਬਾਇਲ ਫੋਨ ਆਪਣਾ ਦਿਮਾਗ ਦੇ ਵਿੱਚ ਨਹੀਂ ਆਉਣਾ ਚਾਹੀਦਾ।
ਜੀ। ਹੂੰ। ਜੀ। ਹੂੰ।
ਆਪਾਂ ਨੂੰ ਆਪਣੇ ਘਰਦਿਆਂ ਨਾਲ ਬੈਠ ਕੇ ਟਾਈਮ ਸਪੈਂਡ ਕਰਨਾ ਚਾਹੀਦਾ ਹੈ, ਬਹੁਤ ਸਾਰੀਆਂ ਜਿਹੜੀ ਗੱਲਾਂ ਨੇ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਮਾਂ-ਬਾਪ ਹੋ ਗਏ ਜਾਂ ਫਿਰ ਆਪਣੇ ਬਜ਼ੁਰਗ ਹੋ ਗਏ, ਇਹ ਸਿਰਫ ਇਹੀ ਵਕਤ ਹੈ ਕਿ ਆਪਣੇ ਮਾਂ-ਬਾਪ ਆਪਣੇ ਕੋਲ ਨੇ, ਆਪਣੇ ਬਜ਼ੁਰਗ ਆਪਣੇ ਕੋਲ ਨੇ।
ਜੀ। ਜੀ।
ਜੇਕਰ ਇਹ ਸਮਾਂ ਇੱਕ ਵਾਰ ਚਲਾ ਗਿਆ ਤਾਂ ਫਿਰ ਆਪਾਂ ਉਹਨਾਂ ਦੀਆਂ ਯਾਦਾਂ ਨੂੰ ਹੀ ਤਰਸਦੇ ਰਹਿੰਦੇ ਹਾਂ ਕਿ ਕਾਸ਼ ਉਹ ਸਮਾਂ ਵਾਪਿਸ ਆ ਜਾਏ, ਕਾਸ਼ ਮੇਰੇ ਮਾਂ-ਬਾਪ ਵਾਪਿਸ ਮਿਲ ਜਾਣ।
ਹੂੰ। ਜੀ। ਹੂੰ।
ਤਾਂ ਇੱਦਾਂ ਦੀਆਂ ਚੀਜ਼ਾਂ ਫਿਰ ਬੰਦੇ ਨੂੰ ਮੈਨੂੰ ਲੱਗਦਾ ਪੂਰੀ ਜ਼ਿੰਦਗੀ ਝੰਜੋੜਦੀਆਂ ਨੇ।
ਹੂੰ।
ਜੀ।
ਜੀ। ਜਿਵੇਂ ਪਹਿਲਾਂ ਮਤਲਬ ਜਦੋਂ ਰਿਸ਼ਤਾ ਪੱਕਾ ਕਰਨਾ ਹੁੰਦਾ ਸੀਗਾ, ਪਤ ਮਤਲਬ ਲੜਕੇ ਨੂੰ ਹੀ ਦੇਖ ਕੇ ਆਉਂਦੇ ਸੀਗੇ, ਪਰ ਹੁਣ ਅੱਜ ਕੱਲ੍ਹ ਲੜਕੀ ਦੀ ਫੋਟੋ ਦਿਖਾਈ ਜਾਂਦੀ ਹੈਗੀ, ਜੋ ਕਿ ਮੋਬਾਈਲ ਫੋਨ ਦੇ ਕਾਰਨ ਹੀ ਇਹ ਰਿਸ਼ਤੇ ਮਤਲਬ ਦੇਖ ਦਿਖਾਈਆ ਕਰਕੇ ਹੁੰਦੇ ਨੇ ਹੁਣ।
ਹੂੰ। ਹੂੰ ਬਿਲਕੁਲ ਵੀਰਪਾਲ, ਦੇਖੋ ਰਿਸ਼ਤਿਆਂ ਦੀ ਇੱਕ ਅਲੱਗ ਪਰਿਭਾਸ਼ਾ ਮੋਬਾਈਲ ਦੇ ਨਾਲ ਅੱਜ ਕੱਲ੍ਹ ਜੁੜੀ ਹੈ।
ਜੀ। ਹੂੰ।
ਜਿੱਦਾਂ ਕਿ ਤੁਸੀਂ ਪਹਿਲਾਂ ਦੱਸਿਆ ਕਿ ਪਹਿਲਾਂ ਦੇ ਜ਼ਮਾਨੇ 'ਚ ਕੁੜੀ ਮੁੰਡਾ ਇੱਕ ਦੂਜੇ ਨੂੰ ਨਹੀਂ ਦੇਖਦੇ ਸੀ।
ਨਹੀਂ ਦੇਖਦੇ।
ਆਪਾਂ ਵੀ ਸੁਣਿਆ ਹੀ ਆ ਆਪਣੇ ਪੇਰੈਂਟਸ ਤੋਂ ਜਾਂ ਫਿਰ ਆਪਣੇ ਦਾਦਾ ਦਾਦੀ ਤੋਂ ਕਿ ਉਹਨਾਂ ਦੇ ਸਮੇਂ ਦੇ ਵਿੱਚ ਅ, ਦੇਖ ਦਿਖਾਈ ਨਹੀਂ ਹੁੰਦੀ ਸੀ।
ਜੀ। ਨਹੀਂ।
ਸਿਰਫ ਆਪਾਂ ਕਹਿ ਸਕਦੇ ਹਾਂ ਕਿ ਘਰ ਦੇ ਮੈਂਬਰ ਜਾ ਕੇ, ਚਾਰ ਕੁ ਮੈਂਬਰ ਹੁੰਦੇ ਸੀ, ਉਹੀ ਘਰ ਦੇ ਅ, ਬਹੂ ਚੂਜ਼ ਕਰਕੇ ਆਉਂਦੇ ਸੀ ਕਿ ਇਹ ਮੇਰੇ ਘਰ ਦੀ ਨੂੰਹ ਬਣੇਗੀ।
ਜੀ। ਹੂੰ। ਜੀ।
ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਦੇਖੋ ਅ, ਇੱਕ ਗੱਲ ਹੋਰ ਦੇਖੋ, ਪੁਰਾਣੇ ਰਿਸ਼ਤੇ ਕਿੰਨੇ ਜ਼ਿਆਦਾ ਚੱਲਦੇ ਸੀ, ਅੱਜ ਤੱਕ ਉਹ ਰਿਸ਼ਤੇ ਮੈਨੂੰ ਲੱਗਦਾ ਹੈ ਨਿਭਰੇ ਨੇ।
ਜੀ। ਨਿਭਰੇ।
ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਲਵ ਮੈਰਿਜ ਹੋਣ ਲੱਗ ਪਈਆਂ ਨੇ।
ਹੂੰ।
ਤੇ ਸਭ ਤੋਂ ਵੱਡੀ ਗੱਲ ਹੈ, ਚਲੋ ਠੀਕ ਹੈ, ਅਗਰ ਕੋਈ ਕਿਸੇ ਨੂੰ ਪਸੰਦ ਕਰਦਾ ਹੈ ਤਾਂ ਕੋਈ ਇਸ ਦੇ ਵਿੱਚ ਵੀ ਉਹ ਦੋਰਾਹੀ ਨਹੀਂ ਹੈ, ਪਰ ਗੱਲ ਇਹ ਹੈ ਕਿ ਅੱਜ ਕੱਲ੍ਹ ਲਵ ਮੈਰਿਜ ਵੀ ਓਨੀਆਂ ਨਹੀਂ ਟਿਕਦੀਆਂ ਜਿੰਨੀਆਂ ਅਰੇਂਜ ਮੈਰਿਜ ਉਸ ਸਮੇਂ 'ਚ ਟਿਕ ਰਹੀਆਂ ਸੀ।
ਜੀ। ਨਹੀਂ। ਜੀ।
ਪਰ ਅੱਜ ਕੱਲ੍ਹ ਆਪਾਂ ਫਿਫਟੀ ਫਿਫਟੀ ਕਹਿ ਸਕਦੇ ਹਾਂ, ਕਿਉਂਕਿ ਅਰੇਂਜ ਮੈਰਿਜ ਵੀ ਅੱਜ ਕੱਲ੍ਹ ਭਰੋਸਾ ਤੋੜਦੀਆਂ ਨੇ।
ਹੂੰ। ਜੀ।
ਦੂਜੇ ਪਾਸੇ ਜੇਕਰ ਲਵ ਮੈਰਿਜ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਵਿੱਚ ਵੀ ਦੇਖੋ ਜਿਹੜੇ ਅ, ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਦੇਖੋ ਬਹੁਤ ਸਾਰੇ ਕੇਸ ਵੀ ਦੇਖੇ ਨੇ, ਡਿਵੋਰਸ ਤੱਕ ਜਿਹੜੀ ਗੱਲ ਹੈ ਉਹ ਪਹੁੰਚ ਜਾਂਦੀ ਹੈ।
ਜੀ। ਹੂੰ।
ਤਾਂ ਫਿਰ ਲੋਕਾਂ ਦਾ ਇੱਥੇ ਇਹ ਕਹਿਣਾ ਹੁੰਦਾ ਹੈ ਕਿ ਲੈ ਇਹਨਾਂ ਨੇ ਤਾਂ ਖੁਦ ਲਵ ਮੈਰਿਜ ਕਰਵਾਈ ਸੀ, ਕਿ ਇਹਨਾਂ ਦਾ ਰਿਸ਼ਤਾ ਕਿਉਂ ਟੁੱਟਿਆ?
ਜੀ। ਹੂੰ।
ਤਾਂ ਬਹੁਤ ਸਾਰੀਆਂ ਜਿਹੜੀ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ ਨੇ। ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬਹੁਤ ਹੱਦ ਤੱਕ ਇੱਥੇ ਅ, ਕਿਤੇ ਨਾ ਕਿਤੇ ਸਮਾਜ ਦੇ ਲਈ ਘਾਤਕ ਸਾਬਿਤ ਹੋ ਰਹੀਆਂ ਨੇ ਜੀ।
ਹੂੰ। ਜੀ। ਪਹਿਲਾਂ ਮਤਲਬ ਲੜਕਾ ਲੜਕੀ ਦੀ ਕੋਈ ਰਾਏ ਨਹੀਂ ਲਈ ਜਾਂਦੀ ਸੀ, ਪਰ ਅੱਜ ਕੱਲ੍ਹ ਜਿਹੜੇ ਲ- ਕੁੜੀ ਮੁੰਡਾ ਹੀ ਆ, ਉਹਨਾਂ ਦੀ ਮਰਜ਼ੀ ਹੀ ਚੱਲਦੀ ਆ।
ਹੂੰ ਬਿਲਕੁਲ, ਦੇਖੋ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਕੋਈ ਇੰਨਾ ਜ਼ਿਆਦਾ ਓਪਨ ਨਹੀਂ ਸੀ ਜਿੰਨਾ ਓਪਨ ਮਾਈਂਡਡ ਅੱਜ ਦੇ ਯੂਥ ਹੋ ਚੁੱਕੀ ਹੈ।
ਨਹੀਂ। ਹੂੰ।
ਮੈਨੂੰ ਲੱਗਦਾ ਹੈ ਕਿ ਦੇਖੋ ਆਪਾਂ ਵੀ ਜਿੱਦਾਂ ਹੁਣ ਆਪਣੀ ਖੁਦ ਦੀ ਗੱਲ ਲਗਾ ਲੈਂਦੇ ਹਾਂ ਤਾਂ ਆਪਾਂ ਸਭ ਕੁਝ ਓਪਨ ਮਾਈਂਡਡ ਰੱਖਦੇ ਹਾਂ।
ਜੀ। ਹੂੰ।
ਤਾਂ ਮੈਨੂੰ ਲੱਗਦਾ ਬਹੁਤ ਸਾਰੀ ਯੂਥ ਇੱਦਾਂ ਦੀ ਵੀ ਹੈ ਜੋ ਆਪਣੇ relations ਨੂੰ ਆਪਣੇ ਘਰਦਿਆਂ ਦੇ ਸਾਹਮਣੇ ਕਹਿੰਦੀ ਹੈ।
ਹੂੰ।
ਤੇ ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਕਈ ਵਾਰ ਮੈਂ ਇੱਦਾਂ ਵੀ ਸੁਣਿਆ ਕਿ ਉਹਨਾਂ ਨੇ ਇੱਕ ਦੂਜੇ ਨੂੰ ਕਦੀ ਦੇਖਿਆ ਵੀ ਨਹੀਂ ਹੁੰਦਾ ਸੀ, ਉਹ ਸਿਰਫ ਵਿਆਹ ਦੇ ਵੇਲੇ ਇੱਕ ਦੂਜੇ ਨੂੰ ਦੇਖਦੇ ਸੀ।
ਜੀ। ਹੂੰ।
ਤਾਂ ਦੇਖੋ ਕਿੱਡਾ ਵੱਡਾ ਸਬਰ ਉਹਨਾਂ ਲੋਕਾਂ ਦੇ ਵਿੱਚ ਸੀ। ਅੱਜ ਕੱਲ੍ਹ ਜੇਕਰ ਕੋਈ ਆਪਾਂ ਨੂੰ ਇੱਦਾਂ ਕਹੇ ਕਿ ਤੁਸੀਂ ਬਿਨਾਂ ਦੇਖੇ ਕਿਸੇ ਦੇ ਨਾਲ ਵਿਆਹ ਕਰਾ ਲਓ, ਤਾਂ ਮੈਨੂੰ ਨੀ ਲੱਗਦਾ ਇਹ ਚੀਜ਼ ਪੋਸੀਬਲ ਹੈ।
ਨਹੀਂ।
ਜੀ।
ਜੀ। ਜਿਵੇਂ ਪਹਿਲਾਂ ਮਤਲਬ ਜਿਹੜੇ ਇਹ ਮਤਲਬ ਡਿਵੋਰਸ ਵੀ ਨਹੀਂ ਜ਼ਿਆਦਾ ਹੁੰਦੇ ਸੀ, ਪਰ ਜੇ ਅੱਜ ਕੱਲ੍ਹ ਆਪਾਂ ਜ਼ਿਆਦਾ ਕੇਸ ਦੇਖੀਏ ਮੈਰਿਜ ਦੇ ਹੀ ਹੁੰਦੇ ਨੇਗੇ।
ਹੂੰ ਹੂੰ ਬਿਲਕੁਲ, ਦੇਖੋ ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਕੇਸ ਨੇ ਮੈਰਿਜ ਦੇ ਅ, ਆਉਂਦੇ ਨੇ, ਡਿਵੋਰਸ ਜਿਹੜੀਆਂ ਡਿਵੋਰਸ ਵਰਗੀਆਂ ਚੀਜ਼ਾਂ ਨੇ ਉਹ ਹੁੰਦੀਆਂ ਨੇ।
ਜੀ। ਹੂੰ। ਜੀ।
ਇਹੀ ਚੀਜ਼ ਹੈ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਅੱਜ ਕੱਲ੍ਹ ਇੱਕ ਤਾਂ ਹੋ ਗਿਆ ਟਰਸਟ ਬਿਲਡ ਕਰਨਾ, ਕਿਉਂਕਿ ਟਰਸਟ ਆਪਾਂ ਕਿਸੇ ਤੇ ਇੰਨੀ ਜਲਦੀ ਨਹੀਂ ਈਜ਼ੀਲੀ ਕਰ ਸਕਦੇ।
ਜੀ। ਜੀ।
ਦੂਸਰੀ ਗੱਲ, ਅੱਜ ਦਾ ਯੂਥ ਕਾਫੀ ਅੱਗੇ ਜਾ ਚੁੱਕਿਆ ਹੈ। ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਮਾਜ ਦੇ ਵਿੱਚ ਅ, ਪਸਰ ਰਹੀਆਂ ਨੇ।
ਹੂੰ।
ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਇਦਾਂ ਦੇ relations ਦੀ, ਤਾਂ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਜ਼ਰੂਰੀ ਨਹੀਂ ਕਿ ਇਹ ਸਿਰਫ ਇੱਕ ਹਸਬੈਂਡ ਵਾਈਫ ਦਾ ਰਿਸ਼ਤਾ ਹੈ।
ਜੀ। ਜੀ।
ਅੱਜ ਕੱਲ੍ਹ ਜਿੱਦਾਂ ਆਪਾਂ ਗੱਲ ਕਰਦੇ ਹਾਂ ਭੈਣ ਭ- ਭੈਣ ਭੈਣ ਦੀ ਜਾਂ ਭੈਣ ਭਰਾਵਾਂ ਦੀ, ਕਿੰਨੇ ਜ਼ਿਆਦਾ ਦੇਖੋ ਰਿਸ਼ਤੇ ਬਦਲੇ ਨੇ।
ਹੂੰ।
ਪਹਿਲਾਂ ਕੀ ਹੁੰਦਾ ਸੀ ਕਿ ਭੈਣ ਭਾਈ ਰਿਸ਼ਤੇ ਦੀ ਮਿਸਾਲ ਹੁੰਦੇ ਸੀ, ਅੱਜ ਕੱਲ੍ਹ ਉਹੀ ਚੀਜ਼ਾਂ ਆ ਗਈਆਂ ਨੇ।
ਜੀ। ਹੂੰ।
ਜੇਕਰ ਭਰਾ ਭਰਾ ਹੈ ਤਾਂ ਆਪਾਂ ਹਮੇਸ਼ਾ ਖਬਰਾਂ ਵੀ ਪੜ੍ਹਦੇ ਹਾਂ ਵੀਰਪਾਲ, ਦੇਖੋ ਜਾਇਦਾਦ ਪਿੱਛੇ ਲੜਾਈ ਹੋ ਜਾਂਦੀ ਹੈ।
ਜੀ। ਹੂੰ। ਹੂੰ।
ਇਨਫੈਕਟ ਅੱਜ ਕੱਲ੍ਹ ਭਰਾ ਭਰਾ ਦੇ ਵਿੱਚ ਲੜਾਈ ਨਹੀਂ, ਭੈਣ ਭਰਾ ਦੇ ਵਿੱਚ ਵੀ ਲੜਾਈ ਹੋ ਜਾਂਦੀ ਹੈ ਨਾ ਸਭ ਚੀਜ਼ਾਂ ਨੂੰ ਲੈ ਕੇ।
ਜੀ।
ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਪੈਸਾ, ਜਾਇਦਾਦ, ਸਟੇਟਸ, ਇਹ ਸਾਰੀਆਂ ਚੀਜ਼ਾਂ ਰਿਸ਼ਤਿਆਂ ਤੋਂ ਉੱਪਰ ਨੇ।
ਹੂੰ।
ਜੀ।
ਜੀ, ਜਿਵੇਂ ਪਹਿਲਾਂ ਮਤਲਬ ਆਪਣੇ ਪਰਿਵਾਰਾਂ ਵਿੱਚ ਮਤਲਬ ਜਿਹੜੇ ਭੈਣ ਭਰਾ ਹੁੰਦੇ ਸੀ, ਉਹ ਮਤਲਬ ਕਾਫੀ ਵੱਡੇ ਵੱਡੇ ਪਰਿਵਾਰ ਹੁੰਦੇ ਸੀ।
ਹੂੰ
ਪਰ ਜੇ ਆਪਾਂ ਅੱਜ ਕੱਲ੍ਹ ਦੇਖੀਏ ਮਤਲਬ ਜਾਂ ਇੱਕ ਬ੍ਰਦਰ ਸਿਸਟਰ ਹੀ ਹੁੰਦੇ ਨੇਗੇ।
ਹੂੰ ਬਿਲਕੁਲ, ਦੇਖੋ ਪਹਿਲਾਂ ਪਰਿਵਾਰ ਜੁਆਇੰਟ ਫੈਮਲੀਜ਼ ਹੁੰਦੀਆਂ ਸੀ, ਬਹੁਤ ਵੱਡਾ ਆਪਾਂ ਕਹਿ ਸਕਦੇ ਹਾਂ ਪਰਿਵਾਰ ਹੁੰਦਾ ਸੀ, ਚਾਚੇ ਤਾਏ ਸਾਰੇ ਹੀ ਇਕੱਠੇ ਰਹਿੰਦੇ ਸੀ।
ਹੂੰ। ਜੀ।
ਪਰ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਇੱਕ ਕੁੜੀ ਮੈਨੂੰ ਲੱਗਦਾ ਇਹੀ ਚੀਜ਼ ਚਾਹੁੰਦੀ ਹੈ ਕਿ ਫੈਮਿਲੀ ਛੋਟੀ ਹੋਏ, ਕਿਉਂਕਿ ਅੱਜ ਕੱਲ੍ਹ ਦੇਖੋ ਉਹੀ ਗੱਲ ਆ ਗਈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਘਰ ਦਾ ਕੰਮ ਇੰਨਾ ਪਸੰਦ ਨਹੀਂ ਕਰਦਾ ਕਰਨਾ।
ਹੂੰ। ਜੀ।
ਤੇ ਦੂਸਰੀ ਗੱਲ, ਅੱਜ ਕੱਲ੍ਹ ਕੁਕਿੰਗ ਦੇ ਵਿੱਚ ਕੁੜੀਆਂ ਦਾ ਇੰਟਰਸਟ ਘੱਟ ਹੁੰਦਾ ਹੈ, ਤਾਂ ਇੱਥੇ ਕੁੜੀਆਂ ਨੂੰ ਇੱਦਾਂ ਹੁੰਦਾ ਹੈ ਕਿ ਬਸ ਘਰ ਦੇ ਮੈਂਬਰ ਜਿਹੜੇ ਨੇ ਉਹ ਗਿਣਵੇਂ ਚੁਣਵੇਂ ਹੋਣ।
ਹੂੰ।
ਪਹਿਲਾਂ ਇੱਕ ਕੁੜੀ ਪੂਰੇ ਟੱਬਰ ਦਾ ਜਿਹੜਾ ਖਾਣਾ ਸੀ ਉਹ ਇਕੱਲੀ ਬਣਾਉਂਦੀ ਸੀ, ਤਾਂ ਸਭ ਨੂੰ ਚਾਅ ਵੀ ਹੁੰਦਾ ਸੀ ਕਿ ਨਹੀਂ, ਬਹੂ ਦੇ ਹੱਥ ਦਾ ਜੋ ਖਾਣਾ ਹੈ ਉਹ ਖਾਣਾ ਹੈ।
ਜੀ। ਹੂੰ।
ਤਾਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਸਮੇਂ ਦੇ ਨਾਲ ਬਦਲੀਆਂ ਨੇ।
ਜੀ। ਹੂੰ।
ਜੀ।
ਤਾਂ ਮਾਨਸੂ ਜੀ, ਜੇ ਆਪਾਂ ਗੱਲ ਕਰੀਏ ਤੇ ਰਿਸ਼ਤਿਆਂ ਦੀ, ਤਾਂ ਰਿਸ਼ਤਿਆਂ 'ਚ ਬੜੀ ਕੜਵਾਹਟ ਆ ਚੁੱਕੀ ਆ, ਤਾਂ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਹੂੰ ਬਿਲਕੁਲ ਵੀਰਪਾਲ, ਦੇਖੋ ਕੜਵਾਹਟ ਵਾਲੀ ਗੱਲ ਤੁਸੀਂ ਛੇੜ ਲਈ ਹੈ। ਇੱਥੇ ਮੈਂ ਦੱਸਣਾ ਚਾਹਾਂਗੀ ਆਪਣੇ ਦਰਸ਼ਕਾਂ ਨੂੰ ਵੀ ਕਿ ਬਹੁਤ ਸਾਰੀਆਂ ਅਸੀਂ ਖਬਰਾਂ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ।
ਹੂੰ। ਜੀ।
ਬਹੁਤ ਸਾਰੀਆਂ ਖਬਰਾਂ ਵੀਰਪਾਲ ਇਦਾਂ ਦੀਆਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਹੂੰ।
ਆਪਾਂ ਖੁਦ ਖਬਰਾਂ ਦੇ ਵਿੱਚ ਸੁਣਿਆ ਕਿ ਇੱਕ ਮਾਂ ਨੇ ਪੁੱਤ ਦਾ ਕਤਲ ਕਰ ਦਿੱਤਾ ਹੈ, ਇੱਕ ਤਾਏ ਨੇ ਭਤੀਜੇ ਦਾ ਕਤਲ ਕਰ ਦਿੱਤਾ ਹੈ।
ਜੀ। ਹੂੰ।
ਤਾਂ ਇਦਾਂ ਦੀਆਂ ਖਬਰਾਂ ਰਿਸ਼ਤਿਆਂ ਤੋਂ ਜਿਹੜਾ ਵਿਸ਼ਵਾਸ ਹੈ ਹੌਲੀ ਹੌਲੀ ਇੱਥੇ ਉਡਾਂਦੀ ਜਾ ਰਹੀ ਹੈ, ਕਿਉਂਕਿ ਉਹੀ ਗੱਲ ਹੈ, ਜ- ਇਹ ਤਾਂ ਚਲੋ ਬਾਹਰਲੇ ਰਿਸ਼ਤੇ ਹੋ ਗਏ, ਜਿੱਦਾਂ ਕਿ ਆਪਾਂ ਇੱਥੇ ਗੱਲ ਕੀਤੀ ਹੈ ਰਿਲੇਸ਼ਨਸ਼ਿਪਸ ਦੀ ਜਾਂ ਫਿਰ ਦੋਸਤਾਂ ਦੀ, ਪਰ ਜਿਹੜੇ ਆਪਣੇ ਘਰ ਦੇ ਰਿਸ਼ਤੇ ਨੇ, ਖੂਨ ਦੇ ਰਿਸ਼ਤੇ ਨੇ, ਜੇਕਰ ਉਹਨਾਂ ਦੇ ਵਿੱਚ ਹੀ ਅੱਜ ਕੱਲ੍ਹ ਜ਼ਹਿਰ ਘੁਲ ਰਿਹਾ ਹੈ ਤਾਂ ਆਪਾਂ ਬਾਹਰ ਵਾਲੇ ਲੋਕਾਂ ਤੋਂ ਕਿੰਨੀ ਕੁ ਉਮੀਦ ਰੱਖ ਸਕਦੇ ਹਾਂ?
ਜੀ। ਹੂੰ। ਜੀ। ਹੂੰ।
ਤਾਂ ਮੈਨੂੰ ਲੱਗਦਾ ਕਿ ਇੱਥੇ ਲੋਕਾਂ ਨੂੰ ਵੀ ਥੋੜ੍ਹਾ ਸੋਚ ਸਮਝ ਕੇ ਆਪਣੇ ਡਿਸੀਜਨਸ ਜਿਹੜੇ ਨੇ ਉਹ ਲੈਣੇ ਚਾਹੀਦੇ ਨੇ, ਕਿਉਂਕਿ ਅੱਜ ਕੱਲ੍ਹ ਵਾਕਈ ਉਸਾ ਜ਼ਮਾਨਾ ਹੈ ਕਿ ਆਪਾਂ ਕਿਸੇ ਦੇ ਉੱਤੇ ਅੱਖ ਬੰਦ ਕਰਕੇ ਬਿਲਕੁਲ ਭਰੋਸਾ ਨਹੀਂ ਕਰ ਸਕਦੇ।
ਹੂੰ। ਨਹੀਂ ਜੀ।
ਜੀ।
ਤਾਂ ਮਾਨਸੂ ਜੀ, ਜਿਵੇਂ ਪਹਿਲਾਂ ਪਰਿਵਾਰ ਇਕੱਠੇ ਹੀ ਰਹਿੰਦੇ ਹੁੰਦੇ ਸੀ, ਇਕੱਠੇ ਹੀ ਕੰਮ ਕਰਦੇ ਹੁੰਦੇ ਸੀਗੇ, ਪਰ ਅੱਜ ਕੱਲ੍ਹ ਮਤਲਬ ਅਲੱਗ ਹੋ ਜਾਂਦੇ ਨੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਹੂੰ ਜੀ। ਹੂੰ ਬਿਲਕੁਲ, ਦੇਖੋ ਅੱਜ ਕੱਲ੍ਹ ਅਲੱਗ ਹੋ ਜਾਂਦੇ ਨੇ, ਪਹਿਲਾਂ ਪਰਿਵਾਰ ਇਕੱਠੇ ਰਹਿੰਦੇ ਸੀ। ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਅੱਜ ਕੱਲ੍ਹ ਜ਼ਮੀਨ ਜਾਇਦਾਦ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਲੈ ਕੇ ਬਹੁਤ ਸਾਰੀਆਂ ਲੜਾਈ ਝਗੜੇ ਜਿਹੜੇ ਨੇ ਹੋ ਜਾਂਦੇ ਨੇ।
ਜੀ। ਜੀ। ਹੂੰ।
ਦੂਸਰੀ ਗੱਲ, ਅੱਜ ਕੱਲ੍ਹ ਕੋਈ ਜੇਕਰ ਕਿਸੇ ਦਾ ਮੁੰਡਾ ਵਿਆਹਿਆ ਗਿਆ ਹੈ, ਨਵੀਂ ਬਹੂ ਆਈ ਹੈ, ਤਾਂ ਉਹ ਕੁਛ ਹੀ ਟਾਈਮ ਮੈਨੂੰ ਲੱਗਦਾ ਜੁਆਇੰਟ ਫੈਮਿਲੀ 'ਚ ਰਹਿੰਦੀ ਹੈ।
ਹੂੰ। ਜੀ।
ਜੁਆਇੰਟ ਫੈਮਿਲੀ ਅੱਜ ਕੱਲ੍ਹ ਆਪਾਂ ਉਸ ਨੂੰ ਕਹਿੰਦੇ ਹਾਂ ਕਿ ਮਾਂ-ਬਾਪ ਨੇ, ਇੱਕ ਅੱਧਾ ਭੈਣ ਭਰਾ ਹੈ ਤੇ that's it, ਐਨੀ ਕੁ ਪੰਜ ਛੇ ਜੀਆਂ ਦੀ ਜੋ ਫੈਮਿਲੀ ਹੈ, ਇਸ ਨੂੰ ਅੱਜ ਕੱਲ੍ਹ ਆਪਾਂ ਜੁਆਇੰਟ ਫੈਮਿਲੀ ਕਹਿਣ ਲੱਗ ਪਏ ਹਾਂ।
ਹੂੰ।
ਪਰ ਗੱਲ ਇੱਥੇ ਵੀ ਉਹੀ ਆ ਜਾਂਦੀ ਕਿ ਅੱਜ ਕੱਲ੍ਹ ਇੱਕ ਕੁੜੀ ਮੁੰਡਾ ਉਹਨਾਂ ਦੇ ਵਿੱਚ ਵੀ ਰਹਿਣਾ ਪਸੰਦ ਨਹੀਂ ਕਰਦਾ।
ਹੂੰ। ਜੀ।
ਉਹ ਦੇਖੋ ਵਿਆਹ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਹੀ ਅਲੱਗ ਰਹਿਣ ਲੱਗ ਪੈਂਦੇ ਨੇ ਤੇ ਬਹੁਤ ਸਾਰੀਆਂ ਚੀਜ਼ਾਂ, ਸਿਚੁਏਸ਼ਨਸ ਬਣ ਜਾਂਦੀਆਂ ਨੇ ਉੱਦਾਂ ਦੀਆਂ। ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਸਹਿਣਸ਼ੀਲਤਾ ਲੋਕਾਂ ਦੀ ਘਟਦੀ ਜਾ ਰਹੀ ਹੈ।
ਜੀ। ਹੂੰ।
ਲੋਕ ਜਿਹੜੇ ਨੇ ਦੂਸਰੇ 'ਤੇ ਟਰਸਟ ਨਹੀਂ ਕਰ ਪਾਉਂਦੇ ਬਹੁਤ ਜਲਦੀ ਜਲਦੀ, ਤੇ ਇਹ ਸਭ ਚੀਜ਼ਾਂ ਬਹੁਤ ਜ਼ਿਆਦਾ ਸਮਾਜ ਦੇ ਲਈ ਘਾਤਕ ਸਾਬਿਤ ਵੀ ਹੋ ਸਕਦੀਆਂ ਨੇ।
ਜੀ।
ਤੇ ਸਪੈਸੀਫਿਕ ਗੱਲ ਇਹ ਹੈ ਕਿ ਅੱਜ ਕੱਲ੍ਹ ਅਲੱਗ ਰਹਿਣਾ ਜ਼ਿਆਦਾ ਪਸੰਦ ਕਰਦੇ ਨੇ।
ਜੀ।
ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਅੱਜ ਕੱਲ੍ਹ ਸਭ ਕੋਲ ਮੋਬਾਈਲ ਫੋਨ ਨੇ। ਜੇਕਰ ਇੱਕ ਹਸਬੈਂਡ ਕਮਾ ਰਿਹਾ ਤੇ ਵਾਈਫ ਵੀ ਕਮਾ ਰਹੀ ਹੈ, ਤਾਂ ਉਹਨਾਂ ਨੂੰ ਇੱਦਾਂ ਹੀ ਹੋਏਗਾ ਕਿ ਅਸੀਂ ਦੋਨੋਂ ਕਮਾ ਰਹੇ ਹਾਂ, that's it.
ਹੂੰ।
ਤੇ ਜੇਕਰ ਉਹ ਘਰੇ ਵੀ ਆਉਂਦੇ ਨੇ ਤਾਂ ਦੇਖੋ ਆਪਣੇ ਆਪਣੇ ਫੋਨ ਦੇ ਵਿੱਚ ਬਿਜ਼ੀ ਹੁੰਦੇ ਨੇ।
ਜੀ।
ਆਪਣੀ ਜੋ ਖਾਣਾ ਪਕਾਉਣਾ ਵੀ ਹੈ, ਘਰ ਦੇ ਵਿੱਚ ਜ਼ਿਆਦਾ ਪ੍ਰੈਫਰ ਨਹੀਂ ਕਰਦੇ ਬਣਾਉਣਾ, ਬਾਹਰੋਂ ਕੁਛ ਔਡਰ ਕਰ ਦਿੰਦੇ ਨੇ ਜਾਂ ਫਿਰ ਬਾਹਰ ਖੁਦ ਚਲੇ ਜਾਂਦੇ ਨੇ ਖਾਣ ਪੀਣ।
ਹੂੰ। ਜੀ।
ਤਾਂ ਮੈਨੂੰ ਲੱਗਦਾ ਇੱਥੇ ਦੇਖੋ ਰਿਸ਼ਤੇ ਕਿੰਨੇ ਚੇਂਜ ਹੋਏ ਨੇ।
ਹੂੰ।
ਤੇ ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਘਰ ਦੇ ਵਿੱਚ ਜਿਹੜੇ ਲੋਕ ਹੁੰਦੇ ਸੀ, ਸਾਰੇ ਹੀ ਲੋਕ ਮੈਨੂੰ ਲੱਗਦਾ ਘਰ ਦੇ ਵਿੱਚ ਇਕੱਠੇ ਬੈਠ ਕੇ ਖਾਣਾ ਬਣਾਉਂਦੇ ਸੀ, ਖਾਂਦੇ ਸੀ।
ਜੀ।
ਜਦੋਂ ਤੱਕ ਇੱਥੇ ਪੂਰਾ ਪਰਿਵਾਰ ਖਾਣਾ ਨਹੀਂ ਖਾ ਲੈਂਦਾ ਸੀ, ਉਸ ਤੋਂ ਬਾਅਦ ਉਹ ਕੁਝ ਗੇਮਸ ਹੁੰਦੀਆਂ ਸੀਗੀਆਂ, ਪਰਿਵਾਰਿਕ ਗੇਮਾਂ, ਜਿਹਨੂੰ ਆਪਾਂ ਅੰਤਾਕਸ਼ਰੀ ਕਹਿ ਸਕਦੇ ਹਾਂ ਜਾਂ ਫਿਰ ਬੁਝਾਰਤਾਂ ਪਾਉਣੀਆਂ।
ਹੂੰ। ਜੀ।
ਤਾਂ ਆਪਣੇ ਵੱਡੇ ਵਡੇਰੇ ਜਿਹੜੇ ਹੁੰਦੇ ਸੀ ਉਹ ਬੁਝਾਰਤਾਂ ਪਾਉਂਦੇ ਸੀ, ਤੇ ਜਿਹੜੇ ਛੋਟੇ ਹੁੰਦੇ ਸੀ ਉਹਨਾਂ ਦੇ ਆਲੇ ਦੁਆਲੇ ਬੈਠ ਕੇ ਉਹਨਾਂ ਬੁਝਾਰਤਾਂ ਦਾ ਜਿਹੜਾ ਆਨਸਰ ਸੀਗਾ, ਉੱਤਰ ਸੀਗਾ, ਉਹ ਦਿੰਦੇ ਸੀਗੇ।
ਹੂੰ। ਹੂੰ।
ਤਾਂ ਕਿੰਨਾ ਅੱਛਾ ਮੈਨੂੰ ਲੱਗਦਾ ਉਹ ਸਮਾਂ ਸੀਗਾ ਤੇ ਕਿੰਨਾ ਵਧੀਆ ਇਨਵਾਇਰਮੈਂਟ ਉਸ ਸਮੇਂ ਦੇ ਲੋਕਾਂ ਨੂੰ ਮਿਲਿਆ ਹੋਇਆ ਸੀ। ਪਰ ਜੇਕਰ ਅੱਜ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਉਹੀ ਗੱਲ ਆ ਜਾਂਦੀ ਹੈ। ਪਹਿਲਾਂ ਕੀ ਹੁੰਦਾ ਸੀ, ਇੱਕ ਘਰ ਦੇ ਵਿੱਚ ਜੇਕਰ ਟੀ ਵੀ ਹੈ ਤਾਂ ਪੂਰਾ ਗਵਾਂਢ ਜਾਂ ਫਿਰ ਪੂਰਾ ਪਿੰਡ ਉਸ ਘਰ ਦੇ ਵਿੱਚ ਆ ਕੇ ਟੈਲੀਵਿਜ਼ਨ ਦੇਖਦਾ ਸੀ।
ਜੀ। ਹੂੰ। ਜੀ।
ਪਰ ਅੱਜ ਕੱਲ੍ਹ ਕੀ, ਅੱਜ ਕੱਲ੍ਹ ਸਭ ਕੋਲ ਆਪਣੇ ਫੋਨ ਆ ਚੁੱਕੇ ਨੇ।
ਹੂੰ।
ਅਗਲਾ ਆਪਣੇ ਖੁੰਝੇ ਦੇ ਵਿੱਚ ਬਹਿੰਦਾ ਹੈ ਤੇ ਆਪਣਾ ਫੋਨ ਚਲਾਉਣਾ ਸ਼ੁਰੂ ਕਰ ਦਿੰਦਾ ਹੈ, ਤੇ ਫੋਨ ਦੇ ਵਿੱਚ ਕਈ ਇੰਨੇ ਰੁੱਝ ਜਾਂਦੇ ਨੇ ਕਿ ਜੇਕਰ ਆਪਾਂ ਨੂੰ ਆਪਾਂ ਉਹਨਾਂ ਨੂੰ ਆਵਾਜ਼ਾਂ ਵੀ ਦਿੰਨੇ ਆਂਗੇ ਬਹੁਤ ਸਾਰੀਆਂ, ਤਾਂ ਉਹਨਾਂ ਨੂੰ ਨਹੀਂ ਸੁਣਾਈ ਦਿੰਦਾ।
ਹੂੰ। ਜੀ।
ਤਾਂ ਮੈਨੂੰ ਲੱਗਦਾ ਇੱਥੇ ਬਹੁਤ ਉਹ ਜਿਹੜਾ ਬਹੁਤ ਵੱਡਾ ਚੇਂਜ ਹੈ, ਇਹ ਸਿਰਫ ਮੋਬਾਈਲ ਫੋਨ ਕਰਕੇ ਹੈ ਜੀ।
ਹੂੰ। ਜੀ। ਜਿਵੇਂ ਪਹਿਲਾਂ ਵਿਆਹ ਸ਼ਾਦੀ ਜਾਂ ਕੋਈ ਪ੍ਰੋਗਰਾਮ ਹੁੰਦਾ ਸੀ ਤਾਂ ਉਹ ਮਤਲਬ ਘਰ ਵਿੱਚ ਤਿਆਰੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਸੀ ਅਤੇ ਲੋਕ ਵੀ ਆਉਣੇ, ਰਿਸ਼ਤੇਦਾਰ ਵੀ ਆਉਣੇ ਸ਼ੁਰੂ ਹੋ ਜਾਂਦੇ ਸੀ।
ਹੂੰ। ਜੀ।
ਪਰ ਜੇ ਆਪਾਂ ਹੁਣ ਗੱਲ ਕਰੀਏ ਟਾਈਮ ਦੀ ਤਾਂ ਹੁਣ ਪੈਲੇਸਾਂ ਹੋਣ ਲੱਗ ਗਈਆਂ, ਮਤਲਬ ਟਾਈਮ 'ਤੇ ਆ ਕੇ ਸ਼ਗਨ ਪਾ ਕੇ ਚਲੇ ਜਾਂਦੇ ਨੇ।
ਹੂੰ। ਬਿਲਕੁਲ ਵੀਰਪਾਲ, ਦੇਖੋ ਇਹ ਵੀ ਬਹੁਤ ਅੱਛੀ ਗੱਲ ਹੈ।
ਜੀ।
ਵਿਆਹ ਦੀ ਗੱਲ ਆਪਾਂ ਕਰ ਰਹੇ ਹਾਂ।
ਹੂੰ।
ਪਹਿਲਾਂ ਕੀ ਹੁੰਦਾ ਸੀ, ਘਰਾਂ ਦੇ ਵਿੱਚ ਜੋ ਵਿਆਹ ਰੱਖੇ ਜਾਂਦੇ ਸੀ, ਖਾਣ ਪੀਣ ਦੀ ਸ- ਚੀਜ਼ਾਂ ਤੋਂ ਲੈ ਕੇ ਹਰ ਚੀਜ਼ ਘਰਾਂ ਦੇ ਵਿੱਚ ਬਣਾਈ ਜਾਂਦੀ ਸੀ।
ਹੂੰ। ਜੀ।
ਇਨਫੈਕਟ ਪਹਿਲਾਂ ਕੀ ਹੁੰਦਾ ਸੀ, ਕੁੜੀ ਦੇ ਸਿਰ ਤੇ ਜੋ ਫੁਲਕਾਰੀ ਦੇਈ ਜਾਂਦੀ ਸੀ ਜਾਂ ਫਿਰ ਸ਼ਗਨ ਦੀ ਚੁੰਨੀ ਹੁੰਦੀ ਸੀ, ਉਹ ਵੀ ਘਰੇ ਡਿਜ਼ਾਈਨ ਕੀਤੀ ਜਾਂਦੀ ਸੀ।
ਹੂੰ। ਜੀ।
ਘਰ ਦੀਆਂ ਔਰਤਾਂ ਬੈਠ ਕੇ ਅਜਿਹੇ ਕੰਮ ਮੈਨੂੰ ਲੱਗਦਾ ਹੈ ਕਿ ਮਹੀਨੋਂ ਪਹਿਲਾਂ ਕਰਨੇ ਸ਼ੁਰੂ ਕਰ ਦਿੰਦੀਆਂ ਸੀ। ਪਰ ਅੱਜ ਕੱਲ੍ਹ ਕੀ ਹੈ, ਹਰ ਚੀਜ਼ ਰੈਡੀਮੇਡ ਆ ਚੁੱਕੀ ਹੈ, ਹਰ ਚੀਜ਼ ਆਪਾਂ ਬਾਜ਼ਾਰ ਦੇ ਵਿੱਚੋਂ ਪਰਚੇਜ਼ ਕਰਦੇ ਹਾਂ।
ਹੂੰ। ਹੂੰ।
ਤੇ ਕਿਤੇ ਨਾ ਕਿਤੇ ਮਿਠਾਈਆਂ ਦੀ ਵੀ ਗੱਲ ਜੇਕਰ ਆਪਾਂ ਕਰ ਲਈਏ, ਪਹਿਲਾਂ ਕੀ ਹੁੰਦਾ ਸੀ, ਘਰਾਂ ਦੇ ਵਿੱਚ ਮਿਠਾਈ ਬਣਾਈ ਜਾਂਦੀ ਸੀ, ਕੜਾਹੀ ਚੜਾਈ ਜਾਂਦੀ ਸੀ, ਬਿਲਕੁਲ।
ਜੀ। ਕੜਾਹੀ ਚਾੜੀ ਜਾਂਦੀ ਸੀ।
ਤੇ ਅੱਜ ਕੱਲ੍ਹ ਕੀ ਹੈ ਕਿ ਇੱਕ ਹਲਵਾਈ ਨੂੰ ਆਪਾਂ ਔਡਰ ਦੇਤਾ ਕਿ ਸਾਡੇ ਘਰ ਦੇ ਵਿੱਚ ਕੋਈ ਫੰਕਸ਼ਨ ਹੈ, ਤੁਸੀਂ ਇੰਨਾ ਜਿਹੜਾ ਸਮਾਨ ਹੈ, ਇੰਨਾ ਮਟੀਰੀਅਲ ਹੈ, ਉਹ ਤਿਆਰ ਕਰਨਾ ਹੈ ਸਾਡੇ।
ਜੀ। ਹੂੰ। ਹੂੰ।
ਅੱਜ ਕੱਲ੍ਹ ਤਾਂ ਦੇਖੋ ਰਿਸ਼ਤੇਦਾਰ ਵੀ ਆਪਾਂ ਲਿਸਟ ਬਣਾਉਂਦੇ ਹਾਂ ਕਿ ਇਸ ਇਸ ਰਿਸ਼ਤੇਦਾਰ ਨੂੰ ਆਪਾਂ ਬੁਲਾਉਣਾ ਹੈ।
ਜੀ। ਹੂੰ।
ਪਹਿਲਾਂ ਕੀ ਹੁੰਦਾ ਸੀ, ਪੂਰਾ ਪਿੰਡ ਆਉਂਦਾ ਸੀਗਾ।
ਜੀ।
ਤੇ ਜਿਹੜਾ ਆਪਾਂ ਲੇਡੀ ਸੰਗੀਤ ਦੀ ਗੱਲ ਕਰਦੇ ਹਾਂ, ਜੋ ਗਿੱਧਾ ਘਰਾਂ ਦੇ ਵਿੱਚ ਪੈਂਦਾ ਹੈ ਵਿਆਹ ਤੋਂ ਪਹਿਲਾਂ ਸ਼ਗਨਾਂ ਦਾ, ਇਸ ਗਿੱਧੇ ਦੇ ਵਿੱਚ ਗਵਾਂਢ ਦੀ ਹਰ ਇੱਕ ਔਰਤ ਹੁੰਦੀ ਸੀ।
ਹੂੰ। ਹੂੰ।
ਪਰ ਅੱਜ ਕੱਲ੍ਹ ਕੀ, ਅੱਜ ਕੱਲ੍ਹ ਲੋਕ ਸਿਰਫ ਆਪਣੇ ਗਿਣਵੇਂ ਚੁਣਵੇਂ ਰਿਸ਼ਤੇਦਾਰ ਬੁਲਾਉਂਦੇ ਨੇ ਤੇ ਉਹੀ ਘਰ ਦੇ ਵਿੱਚ ਗਿੱਧਾ ਵਗੈਰਾ ਜਿਹੜਾ ਹੈ ਪਾਉਂਦੇ ਨੇ।
ਜੀ। ਹੂੰ।
ਤਾਂ ਇੱਥੇ ਆਪਸੀ ਸਾਂਝਤਾ ਮੈਨੂੰ ਲੱਗਦਾ ਬਹੁਤ ਘਟੀ ਹੈ।
ਜੀ। ਜੀ।
ਜੀ।
ਜੇ ਆਪਾਂ ਗੱਲ ਕਰੀਏ ਜਿਹੜਾ ਮਤਲਬ ਪੇਰੈਂਟਸ ਦਾ ਲੜਕੀਆਂ ਨੂੰ ਡਰ ਹੁੰਦਾ ਸੀਗਾ, ਪਰ ਅੱਜ ਕੱਲ੍ਹ ਉਹ ਡਰ ਵੀ ਨਹੀਂ ਰਿਹਾ।
ਹੂੰ। ਬਿਲਕੁਲ, ਅੱਜ ਕੱਲ੍ਹ ਦੇਖੋ ਉਹੀ ਗੱਲ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀ ਚੇਂਜ ਹੋ ਚੁੱਕੀਆਂ ਨੇ ਤੇ ਬਹੁਤ ਸਾਰੀਆਂ ਜੇਕਰ ਆਪਾਂ ਗੱਲ ਕਰਦੇ ਹਾਂ ਇੱਥੇ ਕਿਤੇ ਨਾ ਕਿਤੇ ਇੰਨਾ ਹੱਦ ਤੱਕ ਰਿਸ਼ਤੇ ਚੇਂਜ ਹੋਏ ਨੇ ਨਾ ਵੀਰਪਾਲ, ਜਿੱਦਾਂ ਤੁਸੀਂ ਵੀ ਗੱਲ ਕੀਤੀ ਹੈ ਕਿ ਲੜਕੀਆਂ ਜੋ ਹੁੰਦੀਆਂ ਸੀ ਉਹ ਆਪਣੀਆਂ ਜਿਹੜੀ ਚੀਜ਼ਾਂ ਸੀਗੀਆਂ ਪੇਰੈਂਟਸ ਤੋਂ ਥੋੜਾ ਲੁਕਾ ਕੇ ਰੱਖਦੀਆਂ ਸੀ, ਝਿਜਕਦੀਆਂ ਸੀ।
ਹੂੰ। ਜੀ। ਹੂੰ। ਜੀ। ਪਹਿਲਾਂ ਮਤਲਬ ਝਿਜਕਦੀਆਂ ਸੀਗੀਆਂ। ਜੀ।
ਝਿਜਕ ਨਹੀਂ ਕਹਿ ਸਕਦੇ ਆਪਾਂ ਉਹਨੂੰ, ਕਹਿ ਸਕਦੇ ਹਾਂ ਕਿ ਅੱਖਾਂ 'ਚ ਉਹਨਾਂ ਦੀ ਇੱਕ ਸ਼ਰਮ ਹੁੰਦੀ ਸੀ ਕਿ ਇਹ ਚੀਜ਼ ਆਪਾਂ ਨਹੀਂ ਬੋਲਣੀ।
ਹੂੰ। ਜੀ।
ਪਰ ਅੱਜ ਕੱਲ੍ਹ ਕੀ ਹੈ, ਓਪਨ ਮਾਈਂਡਡ ਹੋ ਚੁੱਕੇ ਹਾਂ ਆਪਾਂ, ਪੜ੍ਹ ਲਿਖ ਚੁੱਕੇ ਹਾਂ, ਐਨੇ ਪੜ੍ਹ ਲਿਖ ਚੁੱਕੇ ਹਾਂ ਕਿ ਆਪਣੀ ਜਿਹੜੀ ਸ਼ਰਮ ਹੈ ਉਹ ਵੀ ਕਿਤੇ ਗਈ ਹੈ।
ਹਾਂ। ਜੀ।
ਤਾਂ ਮੈਨੂੰ ਲੱਗਦਾ ਹੈ ਕਿ ਦੇਖੋ, ਹਾਲਾਂਕਿ ਇਹ ਗੱਲ ਬਹੁਤ ਜਣਿਆਂ ਨੂੰ ਬੁਰੀ ਵੀ ਲੱਗੇਗੀ, ਬਟ ਕਹਿਣ ਦਾ ਮਤਲਬ ਉਹੀ ਹੈ ਕਿ ਅੱਜ ਕੱਲ੍ਹ ਇਹ ਸਭ ਚੀਜ਼ਾਂ ਕਾਮਨ ਹੋ ਚੁੱਕੀਆਂ ਨੇ। ਅੱਜ ਕੱਲ੍ਹ ਆਪਾਂ ਪੇਰੈਂਟਸ ਨੂੰ ਕੁਝ ਵੀ ਕਹਿ ਸਕਦੇ ਹਾਂ।
ਹੂੰ। ਜੀ।
ਤੇ ਬਟ ਇਹ ਵੀ ਗੱਲ ਠੀਕ ਹੈ ਕਿ ਪਹਿਲਾਂ ਦੇਖੋ ਝਿਜਕਦੀਆਂ ਸੀ, ਸ਼ਰਮ ਰੱਖਦੀਆਂ ਸੀ, ਪਰ ਪਹਿਲਾਂ ਆਪਣੇ ਦਿਲ ਦੀ ਗੱਲ ਪੇਰੈਂਟਸ ਤੱਕ ਨਹੀਂ ਪਹੁੰਚ ਪਾਉਂਦੀਆਂ ਸੀ।
ਹੂੰ।
ਪਰ ਅੱਜ ਕੱਲ੍ਹ ਚਲੋ ਇਸ ਦਾ ਬੈਨੀਫਿਟ ਇਹ ਹੈ ਕਿ ਆਪਣੇ ਪੇਰੈਂਟਸ ਆਪਣੇ ਨਾਲ ਦੋਸਤਾਂ ਵਾਂਗ ਜਿਹੜਾ ਵਿਵਹਾਰ ਹੈ ਉੱਦਾਂ ਕਰਦੇ ਨੇ ਤੇ ਆਪਾਂ ਉਹਨਾਂ ਨੂੰ ਆਪਣਾ ਦੋਸਤ ਸਮਝ ਕੇ ਹਰ ਗੱਲ ਜਿਹੜੀ ਹੈ ਸ਼ੇਅਰ ਕਰ ਸਕਦੇ ਹਾਂ।
ਜੀ। ਜੀ।
ਪਰ ਅਜੇ ਵੀ ਬਹੁਤ ਸਾਰੀ ਕੁੜੀਆਂ ਇੱਦਾਂ ਦੀਆਂ ਨੇ ਜੋ ਆਪਣੀ ਪ੍ਰੋਬਲਮਸ ਆਪਣੇ ਪੇਰੈਂਟਸ ਦੇ ਨਾਲ ਸ਼ੇਅਰ ਨਹੀਂ ਕਰਦੀਆਂ, ਜੋ ਕਿ ਉਹਨਾਂ ਨੂੰ ਕਰਨੀ ਚਾਹੀਦੀ ਹੈ।
ਹੂੰ।
ਜੀ।
ਜੀ, ਜੇ ਆਪਾਂ ਗੱਲ ਕਰੀਏ ਰਿਸ਼ਤਿਆਂ ਦੀ ਤਾਂ ਅੱਜ ਕੱਲ੍ਹ ਰਿਸ਼ਤੇ ਮਤਲਬ ਪੈਸੇ ਦੇਖ ਕੇ ਵੀ ਕੀਤੇ ਜਾਂਦੇ ਨੇ ਕਿ ਜੇ ਲੜਕੀ ਹੂੰ।
ਹੂੰ। ਬਿਲਕੁਲ। ਬਿਲਕੁਲ ਜੀ, ਬਿਲਕੁਲ। ਪੈਸੇ ਦੇਖ ਕੇ ਇੱਥੇ ਰਿਸ਼ਤੇ ਜਿਹੜੇ ਨੇ ਕਾਫੀ ਹੁੰਦੇ ਹੋਏ ਮੈਂ ਦੇਖੇ ਵੀ ਨੇ।
ਜੀ।
ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਬਹੁਤ ਸਾਰੀਆਂ ਚੀਜ਼ਾਂ, ਦੇਖੋ ਫੋਨ ਹੋ ਗਿਆ, ਪੈਸਾ ਹੋ ਗਿਆ, ਅੱਜ ਕੱਲ੍ਹ ਰਿਸ਼ਤਿਆਂ ਨੂੰ ਤਬਾਹ ਕਰਦਾ ਜਾ ਰਿਹਾ।
ਹੂੰ। ਜੀ।
ਕੁਛ ਰਿਸ਼ਤੇ ਤਾਂ ਦੇਖੋ, ਜੇਕਰ ਆਪਾਂ ਇੱਕ ਬਾਹਰ ਜਾਣ ਵਾਲੇ ਬੱਚੇ ਦੀ ਰਾਏ ਲਈਏ ਕਿ ਬਾਹਰ ਜਾਣਾ ਚਾਹੁੰਦਾ ਹੈ ਜੇਕਰ ਕੋਈ, ਨਾ ਸਟੱਡੀ ਵੀਜ਼ਾ ਤੇ ਉਹ ਜਾਣਾ ਚਾਹੇਗਾ।
ਹੂੰ।
ਇੱਕ ਹੁੰਦਾ ਮੈਂ ਸੁਣਿਆ ਕਿ ਜੋ ਬੱਚੇ ਆਈਲੈਟਸ ਕਰਦੇ ਨੇ, ਯੂਥ ਜੋ ਆਪਣਾ, ਕੁਛ ਤਾਂ ਕੰਟਰੈਕਟ ਮੈਰਿਜ ਕਰਵਾ ਕੇ ਬਾਹਰ ਜਾਂਦੇ ਨੇ ਕਿ ਇੱਥੋਂ ਵਿਆਹ ਕਰਾ ਕੇ ਬਾਹਰ ਜਾਵਾਂਗੇ, ਸੈਟਲ ਹੋਵਾਂਗੇ, ਉਸ ਤੋਂ ਬਾਅਦ ਡਿਵੋਰਸ ਲੈ ਲਾਂਗੇ।
ਜੀ। ਹੂੰ।
ਤਾਂ ਮੈਨੂੰ ਲੱਗਦਾ ਇੱਥੇ ਰਿਸ਼ਤਿਆਂ ਨੂੰ ਕਿੰਨਾ ਵੱਡਾ ਦੇਖੋ ਇੱਕ ਤਰ੍ਹਾਂ ਦਾ ਮਜ਼ਾਕ ਜਿਹਾ ਹੀ ਬਣਾਇਆ ਹੋਇਆ ਹੈ।
ਹੂੰ।
ਤਾਂ ਇੱਥੇ ਇੱਦਾਂ ਨਹੀਂ ਕਰਨਾ ਚਾਹੀਦਾ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨੀ ਚਾਹੀਦੀ ਹੈ, ਕਿਉਂਕਿ ਰਿਸ਼ਤੇ ਇੱਕ ਬਹੁਤ ਪਵਿੱਤਰ ਚੀਜ਼ ਮੰਨੀ ਜਾਂਦੀ ਹੈ।
ਜੀ।
ਜੇਕਰ ਕਿਸੇ ਨੇ ਇਹਨਾਂ ਰਿਸ਼ਤਿਆਂ ਨੂੰ ਨਿਭਾ ਲਿਆ ਤਾਂ ਉਹ ਬੰਦਾ ਮੈਨੂੰ ਲੱਗਦਾ ਬਹੁਤ ਮਹਾਨ ਹੈ।
ਹੂੰ।
ਤੇ ਇੱਥੇ ਜੇਕਰ ਆਪਾਂ ਸਮੇਂ ਦੇ ਨਾਲ ਗੱਲ ਕਰੀਏ ਰਿਸ਼ਤਿਆਂ ਦੇ ਵਿੱਚ ਬਦਲਾਵ ਦੀ, ਤਾਂ ਇਹ ਸਾਰੇ ਬਦਲਾਵ ਹੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਮਾਜ ਦੇ ਲਈ ਬੁਰੇ ਬਣਦੇ ਜਾ ਰਹੇ ਨੇ, ਕਿਉਂਕਿ ਅੱਜ ਕੱਲ੍ਹ ਰਿਸਪੈਕਟ ਘਟੀ ਹੈ।
ਜੀ।
ਜੇਕਰ ਆਪਾਂ ਆਪਣੇ ਬਜ਼ੁਰਗਾਂ ਦੀ ਗੱਲ ਲਗਾ ਲਈਏ, ਆਪਣੇ ਬਜ਼ੁਰਗ ਜੇਕਰ ਆਪਾਂ ਨੂੰ ਕੁਝ ਕਹਿਣ ਦੀ ਕੋਸ਼ਿਸ਼ ਕਰਦੇ ਨੇ, ਆਪਾਂ ਦੇਖੋ ਉਹਨਾਂ ਨੂੰ ਕਈ ਵਾਰ ਆਪਾਂ ਇਰੀਟੇਟ ਹੋ ਜਾਂਦੇ ਹਾਂ, ਕੰਮ ਦੇ ਵਿੱਚ ਬਿਜ਼ੀ ਹੁੰਦੇ ਹਾਂ, ਤਾਂ ਕਈ ਵਾਰ ਇਰੀਟੇਸ਼ਨ ਹੋਣ ਲੱਗ ਜਾਂਦੀ ਹੈ।
ਹੂੰ। ਜੀ।
ਤਾਂ ਮੈਨੂੰ ਲੱਗਦਾ ਇੱਥੇ ਇਰੀਟੇਸ਼ਨ ਵਰਗੀ ਕੋਈ ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਣੇ ਬਜ਼ੁਰਗ ਜੇਕਰ ਅੱਜ ਆਪਣੇ ਨਾਲ ਨੇ, ਕੱਲ੍ਹ ਨੂੰ ਉਹਨਾਂ ਨੇ ਨਹੀਂ ਰਹਿਣਾ, ਤਾਂ ਫਿਰ ਉਹਨਾਂ ਦੀ ਕਿਤੇ ਨਾ ਕਿਤੇ ਆਪਾਂ ਇਹ ਚੀਜ਼ਾਂ ਸੋਚ ਕੇ ਗਿਲਟੀ ਫੀਲ ਕਰਦੇ ਹਾਂ ਕਿ ਕਾਸ਼ ਮੈਂ ਉਸ ਦਿਨ ਉਹਨਾਂ ਦੀ ਗੱਲ ਸੁਣ ਲੈਂਦਾ ਜਾਂ ਸੁਣ ਲੈਂਦੀ।
ਹੂੰ। ਜੀ। ਜੀ।
ਤਾਂ ਮੈਨੂੰ ਲੱਗਦਾ ਇੱਥੇ ਬਹੁਤ ਜ਼ਿਆਦਾ ਆਪਣੇ ਬਜ਼ੁਰਗਾਂ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਹੈ ਅਤੇ ਮਾਂ ਬਾਪ ਦੀ ਵੀ ਬਹੁਤ ਜ਼ਿਆਦਾ ਕਦਰ ਕਰਨੀ ਚਾਹੀਦੀ ਹੈ।
ਹੂੰ। ਜੀ, ਜਿਵੇਂ ਮਤਲਬ ਪਹਿਲਾਂ ਜਿਹੜੇ ਬਜ਼ੁਰਗ ਹੁੰਦੇ ਸੀ, ਉਹਨਾਂ ਦਾ ਆਪਦੇ ਪੋਤਾ ਪੋਤਿਆਂ ਨਾਲ ਬਹੁਤ ਪਿਆਰ ਹੁੰਦਾ ਸੀ, ਪਰ ਜੇ ਅੱਜ ਕੱਲ੍ਹ ਦੇਖ ਲਈਏ ਆਪਾਂ, ਮਤਲਬ ਦੇਖਣ ਨੂੰ ਨਹੀਂ ਮਿਲਦਾ।
ਹੂੰ। ਜੀ। ਉਹੀ ਹੈ ਦੇਖੋ ਵੀਰਪਾਲ, ਜੇਕਰ ਆਪਾਂ ਕਿਸੇ ਨੂੰ ਪਿਆਰ ਦੇਵਾਂਗੇ ਤਾਂ ਸਾਹਮਣੇ ਵਾਲਾ ਵੀ ਆਪਾਂ ਨੂੰ ਤਦ ਹੀ ਪਿਆਰ ਦੇਵੇਗਾ।
ਹੂੰ।
ਜੇਕਰ ਆਪਾਂ ਉਹਨਾਂ ਨੂੰ ਖਿੱਚ ਖਿੱਚ ਕੇ ਇੱਦਾਂ ਪਵਾਂਗੇ ਤਾਂ ਫਿਰ ਬਜ਼ੁਰਗਾਂ ਦਾ ਵੀ ਕਿਤੇ ਨਾ ਕਿਤੇ ਮਨੋਬਲ ਡਿੱਗਦਾ ਹੈ।
ਜੀ। ਹੂੰ।
ਬਜ਼ੁਰਗ ਚਾਹੁੰਦੇ ਨੇ ਕਿ ਸਾਡਾ ਕੋਈ ਵੀ ਬੱਚਾ ਹੈ, ਬੇਟਾ ਹੈ, ਬੇਟੀ ਹੈ, ਪੋਤਾ ਹੈ, ਪੋਤੀ ਹੈ, ਜਾਂ ਫਿਰ ਦੋਤਾ ਦੋਤੀ ਹੈ, ਕਿ ਸਾਨੂੰ ਪਿਆਰ ਦੇਵੇ।
ਜੀ। ਹੂੰ। ਜੀ।
ਕਿਉਂਕਿ ਆਪਾਂ ਕਹਿ ਦਿੰਦੇ ਹਾਂ ਨਾ ਕਿ ਬਜ਼ੁਰਗਾਂ ਦਾ ਜਿਹੜਾ ਦਿਲ ਹੈ ਜਾਂ ਮਨ ਹੈ, ਉਹ ਜਦੋਂ ਬਜ਼ੁਰਗ ਹੁੰਦੇ ਨੇ ਤਾਂ ਬੱਚਿਆਂ ਵਾਂਗ ਹੋ ਜਾਂਦਾ ਹੈ, ਤਾਂ ਉਹਨਾਂ ਨੂੰ ਉੱਦਾਂ ਦੀ ਹੀ ਕੇਅਰ ਚਾਹੀਦੀ ਹੁੰਦੀ ਹੈ ਜਿੱਦਾਂ ਕਿ ਆਪਾਂ ਬੱਚਿਆਂ ਨੂੰ ਦਿੰਦੇ ਹਾਂ।
ਹੂੰ। ਜੀ।
ਹੁਣ ਇੱਕ ਬੱਚਾ ਜਿੰਨੀ ਮਰਜ਼ੀ ਗਲਤੀ ਕਰ ਲੇ, ਆਪਾਂ ਉਸਨੂੰ ਨਹੀਂ ਡਾਂਟਦੇ।
ਹੂੰ।
ਕਿਉਂ?
ਨਹੀਂ।
ਕਿਉਂਕਿ ਆਪਾਂ ਸੋਚਦੇ ਹਾਂ ਕਿ ਉਸਦਾ ਦਿਲ ਕਿੰਨਾ ਕੋਮਲ ਹੈ ਕਿ ਉਹ ਇੱਦਾਂ ਬੁਰਾ ਮੰਨ ਜਾਏਗਾ। ਤਾਂ ਫਿਰ ਆਪਣੇ ਬਜ਼ੁਰਗ ਤਾਂ ਦੇਖੋ ਕਿੰਨੀ ਉਮਰ ਕੱਢ ਕੇ ਆਏ ਹੁੰਦੇ ਨੇ।
ਜੀ। ਹੂੰ।
ਸਪੈਸ਼ ਸਪੈਸ਼ਲੀ ਮੈਂ ਇਹ ਚੀਜ਼ ਵੀ ਕਹਿਣਾ ਚਾਹਾਂਗੀ, ਜੋ ਲੋਕ ਇਹ ਸੋਚਦੇ ਨੇ ਕਿ ਬਜ਼ੁਰਗ ਜੋ ਆਪਾਂ ਨੂੰ ਕਹਿ ਰਹੇ ਨੇ ਕਿ ਨਹੀਂ ਨਹੀਂ ਇਹਨਾਂ ਦੀ ਰਾਏ ਨਹੀਂ ਲੈਣੀ, ਸਭ ਤੋਂ ਪਹਿਲਾਂ ਆਪਾਂ ਨੂੰ ਉਹਨਾਂ ਦੀ ਰਾਏ ਲੈਣੀ ਚਾਹੀਦੀ ਹੈ, ਕਿਉਂਕਿ ਆਪਣੇ ਬਜ਼ੁਰਗ ਜਿਹੜੇ ਨੇ ਉਹ ਸਾਰੀ ਉਮਰ ਕੱਢ ਕੇ ਆਏ ਨੇ ਇੱਥੇ ਤੱਕ, ਉਹਨਾਂ ਨੂੰ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ ਹੈ, ਤਾਂ ਉਹਨਾਂ ਦੀ ਗੱਲ ਹਮੇਸ਼ਾ ਆਪਾਂ ਨੂੰ ਸੁਣਨੀ ਚਾਹੀਦੀ ਹੈ।
ਜੀ। ਹੂੰ।
ਜੀ।
ਜੀ ਮਾਨਸੂ ਜੀ, ਜਿਹੜੇ ਰਿਸ਼ਤੇ ਨੇ, ਜਿਵੇਂ ਪਹਿਲਾਂ ਨੂੰਹ ਸੱਸ ਦਾ ਰਿਸ਼ਤਾ ਬਹੁਤ ਗੂੜਾ ਹੁੰਦਾ ਸੀ, ਪਰ ਜੇ ਅੱਜ ਕੱਲ੍ਹ ਦੇਖੀਏ ਆਪਾਂ, ਉਹਨਾਂ ਦੀ ਇੰਨੀ ਨਿਭਦੀ ਨਹੀਂ।
ਹੂੰ। ਜੀ। ਹੂੰ। ਬਿਲਕੁਲ ਜੀ ਬਿਲਕੁਲ। ਦੇਖੋ ਸੱਸ ਨੂੰਹ ਦਾ ਰਿਸ਼ਤਾ ਇੱਕ ਬਹੁਤ ਹੀ ਖੱਟਾ ਮਿੱਠਾ ਰਿਸ਼ਤਾ ਆਪਾਂ ਕਹਿ ਸਕਦੇ ਹਾਂ, ਇਮਲੀ ਦੀ ਤਰ੍ਹਾਂ।
ਜੀ। ਹੂੰ।
ਤੇ ਮੈਨੂੰ ਲੱਗਦਾ ਹੈ ਕਿ ਪਹਿਲਾਂ ਬਹੁਤ ਸ- ਹਾਂ ਪਹਿਲਾਂ ਵੀ ਦੇਖੋ ਅ, ਹੁੰਦਾ ਸੀ ਕਈ ਵਾਰ ਲੜਾਈ ਝਗੜੇ ਤਾਂ ਹਮੇਸ਼ਾ ਹਰ ਘਰ 'ਚ ਹੀ ਹੁੰਦੇ ਨੇ, ਪਰ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਤਾਂ ਇੱਕ ਨਫ਼ਰਤ ਜੀ ਪੈਦਾ ਹੋ ਗਈ, ਇੱਕ ਨਫ਼ਰਤ ਦੀ ਨਿਗਾਹ ਨਾਲ ਦੇਖਿਆ ਜਾਂਦਾ ਕਿ ਸੱਸ ਹੈ ਜਾਂ ਨੂੰਹ ਹੈ।
ਹੂੰ। ਜੀ। ਜੀ।
ਮੈਨੂੰ ਲੱਗਦਾ ਬਟ ਅੱਜ ਵੀ ਬਹੁਤ ਸਾਰੀਆਂ ਸੱਸ ਤੇ ਨੂੰਹ ਇੱਦਾਂ ਦੀਆਂ ਨੇ ਜੋ ਨਹੀਂ ਲੜਦੀਆਂ।
ਜੀ। ਨਾ। ਹੂੰ।
ਪਰ ਜੇਕਰ ਆਪਾਂ ਇਸ ਰਿਸ਼ਤੇ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਸਭ ਤੋਂ ਅੱਛਾ ਰਿਸ਼ਤਾ ਇਹੀ ਹੁੰਦਾ ਹੋਏਗਾ।
ਜੀ।
ਕਿਉਂ? ਕਿਉਂਕਿ ਦੇਖੋ ਆਪਾਂ ਇੱਕ ਘਰ ਤੋਂ ਨਿਕਲ ਕੇ ਦੂਜੇ ਘਰ ਦੇ ਵਿੱਚ ਜਾਂਦੇ ਹਾਂ, ਰਿਸ਼ਤੇ ਬਣਾਉਂਦੇ ਹਾਂ, ਤਾਂ ਮੈਨੂੰ ਲੱਗਦਾ ਇੱਥੇ ਆਪਾਂ ਨੂੰ ਵੀ ਥੋੜ੍ਹਾ ਸੂਝ-ਬੂਝ ਕੇ ਜਿਹੜਾ ਰਿਸ਼ਤੇ ਬਣਾਉਣ ਦੀ ਜ਼ਰੂਰਤ ਹੈ।
ਜੀ। ਜੀ।
ਕਿਉਂਕਿ ਦੇਖੋ, ਆਪਾਂ ਹਮੇਸ਼ਾ ਇੱਕ ਚੀਜ਼ ਕਹੀ ਹੈ, ਇੱਕ ਕਹਾਵਤ ਹਮੇਸ਼ਾ ਮੈਂ ਸੁਣੀ ਹੈ ਕਿ ਇੱਕ ਸੱਸ ਕਦੇ ਵੀ ਨੂੰਹ ਨੂੰ ਧੀ ਨਹੀਂ ਮੰਨਦੀ।
ਜੀ।
ਪਰ ਮੈਂ ਇਹ ਗੱਲ ਇੱਥੇ ਕਹਿਣਾ ਚਾਹਾਂਗੀ ਕਿ ਇੱਕ ਸੱਸ ਵੀ ਕਦੀ ਕਿਸੇ ਦੀ ਧੀ ਹੁੰਦੀ ਸੀ ਤੇ ਫਿਰ ਉਹ ਨੂੰਹ ਬਣੀ ਹੈ, ਇਸ ਲਈ ਉਸਨੇ ਵੀ ਇਹ ਸਾਰੀ ਉਮਰ ਹੰਢਾਈ ਹੈ, ਤਾਂ ਨੂੰਹ ਨੂੰ ਉਸਦੀਆਂ ਜਿਹੜੀ ਚੀਜ਼ਾਂ ਨੇ, ਗੱਲਾਂ ਨੇ, ਉਹ ਸੁਣਨੀਆਂ ਚਾਹੀਦੀਆਂ ਨੇ।
ਹੂੰ। ਜੀ।
ਕਿਉਂ?
ਜੀ।
ਕਿਉਂਕਿ ਉਹ ਆਪਣੇ ਹੀ ਐਕਸਪੀਰੀਅੰਸ ਉਹਨਾਂ ਨਾਲ ਸ਼ੇਅਰ ਕਰਦੀ ਹੈ।
ਹੂੰ।
ਤਾਂ ਇੱਥੇ ਇਹ ਰਿਸ਼ਤਾ ਵੀ ਅੱਜ ਕੱਲ੍ਹ ਦੇਖੋ ਵੈਸੇ ਤਾਂ ਘਟਦਾ ਜਾ ਰਿਹਾ, ਕਿਉਂਕਿ ਅੱਜ ਕੱਲ੍ਹ ਮੁੰਡਾ ਕੁੜੀ ਅਲੱਗ ਰਹਿਣ ਲੱਗ ਜਾਂਦੇ ਨੇ, ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਅਲੱਗ ਹੋਣ ਦੇ ਨਾਲ ਆਪਾਂ ਉਹਨਾਂ ਬੌਂਡਿੰਗ ਉਹਨਾਂ ਦੇ ਨਾਲ ਨਹੀਂ ਬਣਾ ਪਾਉਂਦੇ।
ਜੀ।
ਤਾਂ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਬਲਕਿ ਮੈਨੂੰ ਲੱਗਦਾ ਕਿ ਇੱਕ ਪਰਿਵਾਰ ਦੇ ਵਿੱਚ ਰਹਿਣ ਦੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਰਿਸ਼ਤੇ ਬਣਾਉਣ ਦੀ।
ਜੀ।
ਜੀ
ਹੂੰ। ਤਾਂ ਤੁਸੀਂ ਹੁਣ ਜਾਂਦੇ ਹੋਏ ਇਸ ਰਿਸ਼ਤਿਆਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਵੀਰਪਾਲ, ਅੱਜ ਕੱਲ੍ਹ ਦੇ ਰਿਸ਼ਤੇ ਬਹੁਤ ਚੀਜ਼ਾਂ ਨਾਲ ਬਦਲੇ ਨੇ, ਮੋਬਾਈਲ ਫੋਨ ਹੋ ਗਿਆ, ਪੈਸੇ ਹੋ ਗਏ, ਜ਼ਮੀਨ ਜਾਇਦਾਦ।
ਹੂੰ।
ਪਰ ਇੱਕ ਗੱਲ ਇਹ ਹੈ ਕਿ ਆਪਾਂ ਦੁਨੀਆ ਦੇ ਵਿੱਚ ਸਿਰਫ ਰਿਸ਼ਤੇ ਕਮਾ ਸਕਦੇ ਹਾਂ, ਆਪਾਂ ਦੇਖੋ ਕੋਈ ਚੀਜ਼ ਆਪਣੇ ਨਾਲ ਨਹੀਂ ਲੈ ਜਾਣੀ।
ਜੀ। ਹੂੰ।
ਤਾਂ ਇੱਥੇ ਮੈਨੂੰ ਲੱਗਦਾ ਜਿੰਨਾ ਆਪਾਂ ਰਿਸ਼ਤੇ ਬਣਾ ਕੇ ਪਿਆਰ ਖੱਟਣ ਦੀ ਕੋਸ਼ਿਸ਼ ਕਰੀਏ, ਉਨਾ ਜ਼ਿਆਦਾ ਬਿਹਤਰ ਹੈ, ਕਿਉਂਕਿ ਰਿਸ਼ਤੇ ਬਹੁਤ ਜ਼ਿਆਦਾ ਅਨਮੋਲ ਚੀਜ਼ ਹੁੰਦੇ ਨੇ, ਤੇ ਫੋਨ, ਪੈਸਾ, ਜ਼ਮੀਨ ਜਾਇਦਾਦ ਇਹ ਆਪਾਂ ਬਣਾ ਸਕਦੇ ਹਾਂ, ਖੁਦ ਦੇ ਪੈਸੇ ਕਮਾ ਕੇ ਬਣਾ ਸਕਦੇ ਹਾਂ।
ਜੀ। ਹੂੰ।
ਪਰ ਇੱਕ ਵਾਰ ਜੇਕਰ ਰਿਸ਼ਤੇ ਤੋਂ ਕਿਸੇ ਤੋਂ ਆਪਾਂ ਕਹਿ ਸਕਦੇ ਹਾਂ ਕਿ ਕਦਰ ਨਹੀਂ ਕੀਤੀ ਇੱਕ ਰਿਸ਼ਤੇ ਦੀ, ਤਾਂ ਉਹ ਰਿਸ਼ਤਾ ਆਪਾਂ ਨੂੰ ਕਦੇ ਨਹੀਂ ਮਿਲ ਸਕਦਾ।
ਜੀ।
ਤਾਂ ਇੱਥੇ ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰਨਾ ਚਾਹਾਂਗੀ, ਆਪਣੇ ਦਰਸ਼ਕ ਜਿੰਨੇ ਵੀ ਦੇਖ ਰਹੇ ਨੇ, ਕਿ ਤੁਹਾਡੇ ਨਾਲ ਰਿਲੇਟਡ ਜਿੰਨੇ ਵੀ ਰਿਸ਼ਤੇ ਨੇ, ਤੁਸੀਂ ਵੀ ਉਹਨਾਂ ਰਿਸ਼ਤਿਆਂ ਦੀ ਕਦਰ ਕਰਿਆ ਕਰੋ ਤੇ ਉਹਨਾਂ ਰਿਸ਼ਤਿਆਂ ਦਾ ਜਿਹੜਾ ਮਾਣ ਹੈ ਉਹ ਮਹਿਸੂਸ ਕਰਿਆ ਕਰੋ।
ਜੀ। ਹੂੰ।
ਜੀ।
ਤਾਂ ਜੀ ਮਾਨਸੂ ਨੇ ਜਿਵੇਂ ਦੱਸਿਆ ਹੈ, ਤਾਂ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰਿਆ ਕਰੋ, ਰਿਸ਼ਤਿਆਂ ਨੂੰ ਜੋੜ ਕੇ ਰੱਖਿਆ ਕਰੋ। ਤਾਂ ਮਾਨਸੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਵੀਰਪਾਲ।
ਤਾਂ ਇਸੇ ਤਰ੍ਹਾਂ ਵੇਖਦੇ ਰਹੋ aone punjabi tv. ਹੁਣ ਮੈਨੂੰ ਤੇ ਮਾਨਸੂ ਜੀ ਨੂੰ ਦਵੋ।